ਕਿ ਜਦੋਂ ਨਵੀਂ ਸਰਕਾਰ ਬਣਨੀ ਸੀ, ਯਾਨੀ ਕਿ aam aadmi party ਦੀ ਸਰਕਾਰ ਬਣਨੀ ਸੀ, ਤਾਂ ਉਹਨਾਂ ਨੇ ਬਹੁਤ ਸਾਰੇ ਦਾਅਵੇ ਵਾਅਦੇ ਕੀਤੇ ਸੀ। ਉਹ ਕਹਿੰਦੇ ਕਿ ਅਸੀਂ ਵੀਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਉਦਘਾਟਨੀ ਸਮਾਰੋਹ ਖਤਮ ਕਰਾਂਗੇ, ਅਸੀਂ ਨੀਂਹ ਪੱਥਰ ਰੱਖਣੇ ਖਤਮ ਕਰਾਂਗੇ, ਅਸੀਂ ਲਾਲ ਫੀਤੇ ਕੱਟਣੇ ਬੰਦ ਕਰਾਂਗੇ। ਇਹ ਉਹ ਚਿੱਠੀ ਹੈ ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਸੱਤ ਅਪ੍ਰੈਲ ਤੋਂ ਪਚਵੰਜਾ ਦਿਨ ਦੇ ਲਈ ਦਸ ਹਜ਼ਾਰ ਤੋਂ ਵੀ ਵੱਧ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਗਮ ਹੋਣਗੇ। ਤਾਂ ਕਹਿੰਦੇ ਕਿ ਉੱਨੀ ਇੱਕੀ ਤਾਂ ਚਲੋ ਚੱਲ ਜਾਂਦਾ, ਪਰ ਉੱਨੀ ਇੱਕੀ ਨਹੀਂ, ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਜਿਹੜੇ ਦਾਅਵੇ ਵਾਅਦੇ ਉਹਨਾਂ ਨੇ ਕੀਤੇ ਸੀ ਤੇ ਜੋ ਹੁਣ ਧਰਾਤਲ ਤੇ ਕਰਨ ਜਾ ਰਹੇ ਨੇ ਉਹਨਾਂ ਦੇ ਵਿੱਚ। ਇੱਕ ਸਕੂਲ ਦੀ ਬਾਉਂਡਰੀ ਵਾਲ ਹੁੰਦੀ ਹੈ ਨਾ, ਜਿਹੜੀ ਕਈ ਵਾਰ ਟੁੱਟ ਜਾਂਦੀ ਹੈ ਤਾਂ ਰਿਪੇਅਰ ਕੀਤੀ ਜਾਂਦੀ, ਉਹਦਾ ਵੀ ਉਦਘਾਟਨ ਕਹਿੰਦੇ ਕਰਾਂਗੇ। ਇਸ ਤੋਂ ਇਲਾਵਾ ਨਵੇਂ ਕਲਾਸਰੂਮ ਜਿਹੜੇ ਬਣਾਏ ਨੇ ਉਹਦਾ ਉਦਘਾਟਨ ਕੀਤਾ ਜਾਏਗਾ। ਸੱਤ ਹਜ਼ਾਰ ਇੱਕ ਸੌ ਛਿਆਹਠ ਪਖਾਨੇ ਰਿਪੇਅਰ ਕੀਤੇ ਗਏ ਨੇ, ਉਹਨਾਂ ਦਾ ਵੀ ਉਦਘਾਟਨ ਕੀਤਾ ਜਾਏਗਾ, ਕਿਉਂਕਿ ਪੰਜਾਬ ਸਿੱਖਿਆ ਕ੍ਰਾਂਤੀ ਸ਼ੁਰੂ ਹੋਣ ਜਾ ਰਹੀ ਹੈ। ਹੁਣ ਜੇ ਸਰਕਾਰ ਕਹਿੰਦੀ ਹੈ ਕਿ ਅਸੀਂ ਇੰਨੇ ਪੈਸੇ ਲਾ ਚੁੱਕੇ ਹਾਂ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਸਕੂਲਾਂ ਦੇ ਵਿੱਚ, ਤੇ ਜੇ ਪੱਚੀ ਕਰੋੜ ਰੁਪਈਆ ਅਸੀਂ ਇਹਨਾਂ ਦੀ ਜਾਣਕਾਰੀ ਦੇਣ ਦੇ ਲਈ, ਇਹਨਾਂ ਦੇ ਉਦਘਾਟਨ ਕਰਨ ਲਈ ਖਰਚ ਕਰ ਰਹੇ ਹਾਂ, ਤਾਂ ਮਾੜਾ ਕੀ ਹੈ?
ਭੰਡੀ ਪ੍ਰਚਾਰ ਸਰਕਾਰ ਆ ਇਹ ਹਰਪ੍ਰੀਤ ਜੀ, ਕੀ ਕਹੀਏ, ਜਿਹੋ ਜਿਹੇ ਉਹ ਹੈਗੇ ਆ ਉਹੋ ਜਿਹੇ ਉਹਨਾਂ ਦੇ ਕੰਮ ਆ।
ਹੂੰ
ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਗਿਣੀ ਜਾ ਸਕਦੀ ਸਰਕਾਰ ਦੀ।
ਹੂੰ
ਇਹ ਰੂਟੀਨ ਦੇ ਕੰਮ ਹੈ, ਰੂਟੀਨ ਦੇ ਕੰਮ ਹੋ ਰਹੇ ਆ। ਪਿਛਲੀ ਸਰਕਾਰ ਦੇ ਵਿੱਚ ਆਨਲਾਈਨ ਹੀ ਉਦਘਾਟਨ ਕਰਤੇ ਸੀ ਸਾਰੇ ਸਕੂਲਾਂ ਦੇ।
ਹੂੰ ਮਤਲਬ ਹੁਣ ਚਾਰ ਦੀਵਾਰੀਆਂ ਦੇ ਵੀ ਉਦਘਾਟਨ ਹੋਣਗੇ, ਮੁਰੰਮਤ ਕੀਤੀ ਗਈ ਤੇ ਵੀ ਉਦਘਾਟਨ ਹੋਣਗੇ। ਹਾਸੋਹੀਣੀ ਜਿਹੀ ਨਹੀਂ ਲੱਗਦੀ ਗੱਲ?
ਇਹ ਇੱਕ ਪੋਲੀਟੀਕਲ ਪ੍ਰੋਗਰਾਮ ਆ, ਅਕੈਡਮਿਕ ਪ੍ਰੋਗਰਾਮ ਨਹੀਂ। ਪਾਰਟੀ ਦੀ ਜਿਹੜੀ ਛਵੀ ਲੋਕਾਂ 'ਚ ਖਰਾਬ ਹੋਈ ਆ ਉਸ ਨੂੰ ਦੁਬਾਰਾ ਬਹਾਲ ਕਰਨ ਲਈ ਉੱਥੇ ਭਾਸ਼ਣ ਦਿੱਤੇ ਜਾਣਗੇ, ਗੁਣਗਾਨ ਕੀਤਾ ਜਾਊਗਾ ਕਿ ਅਸੀਂ ਕੀ ਕੀ ਅਚੀਵਮੈਂਟ ਕਰ ਲਈਆਂ।
ਹੂੰ ਪਰ ਤੁਹਾਨੂੰ ਨਹੀਂ ਲੱਗਦਾ ਇਨਰੋਲਮੈਂਟ ਵਧਾਉਣ ਦਾ ਇਹ ਵੀ ਇੱਕ ਤਰੀਕਾ ਹੋ ਸਕਦਾ ਨਾ?
ਉੱਥੇ ਕੁਆਲਿਟੀ ਐਜੂਕੇਸ਼ਨ ਦੀ ਲੋੜ ਹੈ, ਟੀਚਰ ਪੂਰੇ ਕਰਨ ਦੀ ਜ਼ਰੂਰਤ ਹੈ, ਟੀਚਰਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਜ਼ਰੂਰਤ ਹੈ।
ਹੂੰ ਹਾਂ ਹੂੰ
ਇਹ ਦਿਖਾਵੇਬਾਜ਼ੀ ਨੇ ਕੀ ਕਰ ਦੇਣਾ? ਇਹ ਦਿਖਾਵੇਬਾਜ਼ੀ ਪੰਜਾਬ ਦੀ ਸਿੱਖਿਆ ਨਹੀਂ ਸੁਧਾਰ ਸਕਦੀ।
ਜਿਵੇਂ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ ਕਿ ਨਾਨ ਅਕੈਡਮਿਕ ਕੰਮ ਹੈ, ਉਹਦਾ ਫਿਰ ਪ੍ਰਭਾਵ ਬੱਚਿਆਂ ਦੀ ਪੜ੍ਹਾਈ ਤੇ ਪਏਗਾ।
ਜਿਸ ਸਕੂਲ ਦੇ ਵਿੱਚ ਫੰਕਸ਼ਨ ਹੋਊਗਾ, ਉਸ ਸਕੂਲ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਤੇ ਦੋ ਤਿੰਨ ਦਿਨ ਬਾਅਦ ਤੇ ਪੜ੍ਹਾਈ ਨਹੀਂ।
ਹੂੰ ਚਲੋ ਰਕਮ ਤਾਂ ਭਾਵੇਂ ਵੱਡੀ ਨਹੀਂ ਆ ਪੱਚੀ ਕਰੋੜ ਰੁਪਏ, ਪਰ ਬੜੇ ਹੋਰ ਵੀ ਕਾਰਜ ਨੇ, ਬੜੀਆਂ ਚੀਜ਼ਾਂ ਹੋਰ ਵੀ ਨੇ, ਜੇ ਉੱਥੇ ਲਾਏ ਜਾਂਦੇ ਤਾਂ ਜ਼ਿਆਦਾ ਬਿਹਤਰ ਹੁੰਦਾ।
ਸਰਕਾਰ ਲਈ ਕੁਝ ਨਹੀਂ ਹੈ, ਪਰ ਜੇ ਤੁਸੀਂ ਪੱਚੀ ਕਰੋੜ ਨੂੰ ਕਰੋ, ਪੱਚੀ ਸੌ ਲੱਖ ਹੈ, ਕਿੰਨੇ ਹੀ ਆਪਾਂ ਸਕੂਲਾਂ ਦੇ ਵਿੱਚ ਕਿਹੜੀਆਂ ਜਿਹੜੀਆਂ ਬੇਸਿਕ ਚੀਜ਼ਾਂ, ਤੁਸੀਂ ਇੱਕ ਲੱਖ ਰੁਪਇਆ, ਦੋ ਲੱਖ ਰੁਪਇਆ ਸਕੂਲ ਨੂੰ ਰਿਪੇਅਰ ਗ੍ਰਾਂਟ ਦਾ ਦੇ ਦਿਓ ਤੇ ਸਕੂਲ ਆਪਣੀਆਂ ਲੋੜਾਂ ਪੂਰੀਆਂ ਕਰ ਲੈਂਦਾ ਉਹਦੇ ਚੋਂ।
ਹੂੰ ਹਾਂ ਹੂੰ ਸਭ ਇਹ ਵਾਲਾ ਜਿਹੜਾ ਮਾਡਲ ਹੈ, ਇਹ ਤੁਹਾਨੂੰ ਲੱਗਦਾ ਦਿੱਲੀ ਤੋਂ ਆਇਆ?
ਉੱਥੋਂ ਹਤਾਸ਼ ਹੋਏ, ਹੁਣ ਇਹ ਇੱਥੇ ਆਣ ਵੜੇ ਆ ਤੇ ਇਹ ਕਹਿੰਦੇ ਆ ਕਿ ਇਸ ਘਰ ਦੇ ਵਿੱਚ ਅਸੀਂ ਉੱਥੇ ਵਾਲੇ ਮਾਡਲ ਦਾ ਜਿੰਨਾ ਸ਼ੋਰ ਮਚਾਇਆ ਜਾਏ ਮਚਾਈਏ।
ਹੂੰ ਹੂੰ ਸਵਾਗਤ ਹੈ PTC News ਵਿੱਚ ਸਾਰੇ ਦਰਸ਼ਕਾਂ ਦਾ, ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ ਵਿਚਾਰ ਤਕਰਾਰ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਨਵੀਂ ਸਰਕਾਰ ਬਣਨੀ ਸੀ, ਯਾਨੀ ਕਿ aam aadmi party ਦੀ ਸਰਕਾਰ ਬਣਨੀ ਸੀ, ਤਾਂ ਉਹਨਾਂ ਨੇ ਬਹੁਤ ਸਾਰੇ ਦਾਅਵੇ ਵਾਅਦੇ ਕੀਤੇ ਸੀ। ਉਹ ਕਹਿੰਦੇ ਕਿ ਜਿਹੜੀਆਂ ਰਵਾਇਤੀ ਪਾਰਟੀਆਂ ਰਵਾਇਤੀ ਪਾਰਟੀਆਂ ਦੀਆਂ ਸਰਕਾਰਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਨੂੰ ਕੁੱਟਿਆ, ਪੰਜਾਬ ਨੂੰ ਕਰਜ਼ਈ ਕਰ ਦਿੱਤਾ, ਇਸ ਕਰਕੇ ਅਸੀਂ ਸਾਰਾ ਸਿਨੈਰੀਓ ਬਦਲਾਂਗੇ, ਅਸੀਂ ਵੀਵੀਆਈਪੀ ਕਲਚਰ ਖਤਮ ਕਰਾਂਗੇ, ਅਸੀਂ ਉਦਘਾਟਨੀ ਸਮਾਰੋਹ ਖਤਮ ਕਰਾਂਗੇ, ਅਸੀਂ ਨੀਂਹ ਪੱਥਰ ਰੱਖਣੇ ਖਤਮ ਕਰਾਂਗੇ, ਅਸੀਂ ਲਾਲ ਫੀਤੇ ਕੱਟਣੇ ਬੰਦ ਕਰਾਂਗੇ ਤਾਂ ਜੋ ਪੰਜਾਬ ਦੇ ਸਿਰ ਹੋਰ ਕਰਜ਼ਾ ਨਾ ਚੜ ਸਕੇ। ਬਹੁਤ ਚੰਗੀ ਗੱਲ ਸੀ ਔਰ ਇਸ ਗੱਲ ਨੂੰ ਵੀ ਵੋਟਾਂ ਪਈਆਂ। ਪਰ ਅੱਜ ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਜੋ ਜਾਣਕਾਰੀ ਤੁਹਾਨੂੰ ਦੇਣ ਜਾ ਰਹੇ ਹਾਂ, ਉਹ ਉਹਨਾਂ ਦੇ ਦਾਅਵੇ ਵਾਅਦਿਆਂ ਤੋਂ ਬਿਲਕੁਲ ਹੀ ਉਲਟ ਹੈ। ਨੇੜੇ ਤੇੜੇ ਆਪਾਂ ਕਹਿੰਦੇ ਕਿ ਉੱਨੀ ਇੱਕੀ ਤਾਂ ਚਲੋ ਚੱਲ ਜਾਂਦਾ, ਪਰ ਉੱਨੀ ਇੱਕੀ ਨਹੀਂ, ਇਹ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਜਿਹੜੇ ਦਾਅਵੇ ਵਾਅਦੇ ਉਹਨਾਂ ਨੇ ਕੀਤੇ ਸੀ ਤੇ ਜੋ ਹੁਣ ਧਰਾਤਲ ਤੇ ਕਰਨ ਜਾ ਰਹੇ ਨੇ ਉਹਨਾਂ ਦੇ ਵਿੱਚ। ਦਰਅਸਲ ਇੱਕ ਚਿੱਠੀ ਪੱਤਰ ਹੈ ਜਿਹੜੀ ਉਹ ਲੀਕ ਵੀ ਹੋਈ ਹੈ ਜਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਘੁੰਮੀ ਹੈ। ਉਸ ਚਿੱਠੀ ਪੱਤਰ ਦੇ ਵਿੱਚ ਜੋ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ, ਜੋ ਹਦਾਇਤਾਂ ਦਿੱਤੀਆਂ ਗਈਆਂ ਨੇ, ਉਹ ਹਦਾਇਤਾਂ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ। ਉਹ ਹਦਾਇਤਾਂ ਇੱਕ ਇੱਕ ਕਰਕੇ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ ਵੀ। ਇਹ ਉਹ ਚਿੱਠੀ ਹੈ ਜਿਸ ਦੇ ਵਿੱਚ ਇਹ ਲਿਖਿਆ ਗਿਆ ਕਿ ਸੱਤ ਅਪ੍ਰੈਲ ਤੋਂ ਪਚਵੰਜਾ ਦਿਨ ਦੇ ਲਈ ਦਸ ਹਜ਼ਾਰ ਤੋਂ ਵੀ ਵੱਧ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਗਮ ਹੋਣਗੇ। ਇੱਕ ਵਾਰ ਪਹਿਲਾਂ ਚਿੱਠੀ ਦਿਖਾਈ ਜਾਵੇ, ਇਸ ਤੋਂ ਬਾਅਦ ਚੋਂ ਆਉਂਦੇ ਹਾਂ। ਉਹ ਚਿੱਠੀ ਤੁਸੀਂ ਦੇਖੋ, ਉਸ ਚਿੱਠੀ ਦੇ ਵਿੱਚ ਨਾ ਡਿਟੇਲ ਦੇ ਵਿੱਚ ਲਿਖਿਆ ਹੋਇਆ ਕਿ ਕਿਹੜਾ ਕੰਮ ਕਦੋਂ ਹੋਏਗਾ, ਆਲ ਡੀਓ ਦੀ ਕੀ ਡਿਊਟੀ ਹੋਏਗੀ, ਸੀਨੀਅਰ ਸੈਕੰਡਰੀ ਸਕੂਲ ਨੂੰ ਵੀਹ ਹਜ਼ਾਰ, ਸੈਕੰਡਰੀ ਸਕੂਲ ਦਸ ਹਜ਼ਾਰ, ਇਹ ਇਹ ਸੈਂਕਸ਼ਨ ਕੀਤੇ ਹੋਏ ਪੈਸੇ ਨੇ ਜਿਹੜੇ ਇਵੈਂਟਸ ਤੇ ਖਰਚ ਕੀਤੇ ਜਾਣਗੇ। ਔਰ ਅੱਗੇ ਜਾ ਕੇ ਤੁਹਾਨੂੰ ਮੈਂ ਦੱਸੂਗਾ ਵੀ ਕਿਹੜੇ-ਕਿਹੜੇ ਇਵੈਂਟਸ ਹੋ ਰਹੇ ਨੇ, ਕਿਵੇਂ-ਕਿਵੇਂ ਦੇ ਇਵੈਂਟਸ ਹੋ ਰਹੇ ਨੇ, ਜਿਸ ਦੇ ਵਿੱਚ ਜਿਵੇਂ ਲਿਖਿਆ ਪਿਆ ਛੇ ਹਜ਼ਾਰ ਅੱਠ ਸੌ ਬਾਰਾਂ ਸਕੂਲ ਹੈ ਜਿਨ੍ਹਾਂ ਦੀ ਬਾਉਂਡਰੀ ਵਾਲ ਜਾਂ ਤਾਂ ਨਵੀਂ ਬਣਾਈ ਗਈ ਹੈ ਜਾਂ ਰਿਪੇਅਰ ਕੀਤੀ ਗਈ ਹੈ। ਇੱਕ ਸਕੂਲ ਦੀ ਬਾਉਂਡਰੀ ਵਾਲ ਹੁੰਦੀ ਹੈ ਨਾ ਜਿਹੜੀ ਕਈ ਵਾਰ ਟੁੱਟ ਜਾਂਦੀ ਹੈ ਤਾਂ ਰਿਪੇਅਰ ਕੀਤੀ ਜਾਂਦੀ ਹੈ, ਉਹਦਾ ਵੀ ਉਦਘਾਟਨ ਕਹਿੰਦੇ ਕਰਾਂਗੇ। ਇਸ ਤੋਂ ਇਲਾਵਾ ਨਵੇਂ ਕਲਾਸਰੂਮ ਜਿਹੜੇ ਬਣਾਏ ਨੇ ਉਹਦਾ ਉਦਘਾਟਨ ਕੀਤਾ ਜਾਏਗਾ। ਜਿਹੜੇ ਸ਼ੌਚਾਲਿਆ, ਜਿਹੜੇ ਪਖਾਨੇ ਬਣਾਏ ਗਏ ਨੇ ਜਾਂ ਠੀਕ ਕੀਤੇ ਗਏ ਨੇ, ਰਿਪੇਅਰ ਕੀਤੇ ਗਏ ਨੇ ਪਖਾਨੇ, ਸੱਤ ਹਜ਼ਾਰ ਇੱਕ ਸੌ ਛਿਆਹਠ ਪਖਾਨੇ ਰਿਪੇਅਰ ਕੀਤੇ ਗਏ ਨੇ, ਉਹਨਾਂ ਦਾ ਵੀ ਉਦਘਾਟਨ ਕੀਤਾ ਜਾਏਗਾ ਕਿਉਂਕਿ ਪੰਜਾਬ ਸਿੱਖਿਆ ਕ੍ਰਾਂਤੀ ਸ਼ੁਰੂ ਹੋਣ ਜਾ ਰਹੀ ਹੈ। ਹੁਣ ਤੁਹਾਨੂੰ ਇੱਕ ਇੱਕ ਕਰਕੇ ਗ੍ਰਾਫਿਕ ਦੱਸਦੇ ਹਾਂ। ਸੱਤ ਅਪ੍ਰੈਲ ਤੋਂ ਪਚਵੰਜਾ ਦਿਨ ਦੇ ਲਈ ਦਸ ਹਜ਼ਾਰ ਤੋਂ ਵੱਧ ਸਕੂਲਾਂ ਦੇ ਵਿੱਚ ਉਦਘਾਟਨੀ ਸਮਾਗਮ ਹੋਣ ਵਾਲੇ ਨੇ। ਪਹਿਲੀ ਵਾਰ ਇੰਨੇ ਵੱਡੇ ਪੱਧਰ ਤੇ ਇਹ ਉਦਘਾਟਨੀ ਸਮਾਗਮ ਹੋ ਰਹੇ ਨੇ। ਸਮਾਗਮਾਂ ਲਈ ਕਰੀਬ-ਕਰੀਬ ਪੱਚੀ ਕਰੋੜ ਰੁਪਏ ਦੇ ਫੰਡ ਰੱਖੇ ਹੋਏ ਨੇ ਸਿਰਫ ਸਮਾਗਮਾਂ ਲਈ। ਇੱਥੇ ਮੈਂ ਕਲੀਅਰ ਕਰਦਾ ਕਿ ਜਿਹੜਾ ਕੰਮ ਹੋਇਆ ਉਹਦੇ ਲਈ ਨਹੀਂ, ਜਿਹੜੇ ਉਦਘਾਟਨੀ ਸਮਾਗਮ ਹੋਣੇ ਨੇ ਉਹਨਾਂ ਲਈ ਪੱਚੀ ਕਰੋੜ ਰੁਪਏ ਦਾ ਫੰਡ ਰੱਖਿਆ ਗਿਆ। ਸੀਨੀਅਰ ਸੈਕੰਡਰੀ ਸਕੂਲ ਲਈ ਪੱਚੀ ਹਜ਼ਾਰ, ਸੈਕੰਡਰੀ ਸਕੂਲ ਨੂੰ ਵੀਹ ਹਜ਼ਾਰ, ਐਲੀਮੈਂਟਰੀ ਸਕੂਲ ਨੂੰ ਪੰਜ ਹਜ਼ਾਰ ਰੁਪਏ ਮਿਲਣਗੇ ਇਹ ਸਮਾਗਮ ਕਰਨ ਦੇ ਲਈ। ਪ੍ਰਤੀ ਪੱਥਰ ਲਈ ਪੰਜ ਹਜ਼ਾਰ ਰੁਪਏ ਅਲੱਗ ਤੋਂ ਦਿੱਤੇ ਜਾਣਗੇ। ਮੁੱਖ ਮੰਤਰੀ, ਮੰਤਰੀ, ਵਿਧਾਇਕ, ਜ਼ਿਲ੍ਹਾ ਪਰਿਸ਼ਦ ਚੇਅਰਮੈਨ ਤੇ ਮੇਅਰ ਹੋਣਗੇ ਮੁੱਖ ਮਹਿਮਾਨ। ਦਸ ਹਜ਼ਾਰ ਪੰਜ ਸੌ ਸਕੂਲਾਂ ਦੇ ਵਿੱਚ ਇਹ ਸਮਾਗਮ ਹੋਣੇ ਨੇ। ਪੱਚੀ ਹਜ਼ਾਰ ਦੇ ਕਰੀਬ ਕੰਮਾਂ ਦੇ ਉਦਘਾਟਨ ਹੋਣ ਜਾ ਰਹੇ ਨੇ। ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਸਕੂਲਾਂ ਦੇ ਵਿੱਚ ਕੰਮਕਾਜ ਜਿੰਨੇ ਵੀ ਹੋਏ ਨੇ ਉਹਨਾਂ ਦਾ ਉਦਘਾਟਨ, ਧਿਆਨ ਰੱਖਿਓ, ਦੋ ਹਜ਼ਾਰ ਬਾਈ ਤੋਂ ਜਿਹੜੇ ਕੰਮ ਹੋ ਚੁੱਕੇ ਨੇ, ਜਿਹੜੇ ਨਿਰੰਤਰ ਚੱਲ ਵੀ ਰਹੇ ਨੇ, ਉਹਨਾਂ ਦੇ ਵੀ ਦੁਬਾਰਾ ਉਦਘਾਟਨ ਨੇ ਜਿਹੜੇ ਉਹ ਕੀਤੇ ਜਾਣਗੇ। ਛੇ ਹਜ਼ਾਰ ਅੱਠ ਸੌ ਬਾਰਾਂ ਸਕੂਲਾਂ ਦੇ ਵਿੱਚ ਨਵੀਂ ਚਾਰ ਦੀਵਾਰੀ ਜਾਂ ਚਾਰ ਦੀਵਾਰੀ ਦੀ ਮੁਰੰਮਤ ਕੀਤੀ ਗਈ ਹੈ, ਉਹਦਾ ਉਦਘਾਟਨ ਹੋਵੇਗਾ।
ਪੰਜ ਹਜ਼ਾਰ ਤਿੰਨ ਸੌ ਨੜਿਨਵੇਂ ਨਵੇਂ ਕਲਾਸਰੂਮ ਤਿਆਰ ਕੀਤੇ ਗਏ ਸੀ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ, ਉਹਨਾਂ ਦਾ ਉਦਘਾਟਨ ਹੋਵੇਗਾ। ਦੋ ਹਜ਼ਾਰ ਨੌ ਸੌ ਚੌਂਤੀ ਸਕੂਲਾਂ ਦੇ ਵਿੱਚ ਦੋ ਹਜ਼ਾਰ ਨੌ ਸੌ ਛਿਹੱਤਰ ਪਖਾਨੇ ਬਣਾਏ ਗਏ ਨੇ, ਉਹਨਾਂ ਦਾ ਉਦਘਾਟਨ ਹੋਵੇਗਾ। ਸੱਤ ਹਜ਼ਾਰ ਇੱਕ ਸੌ ਛਿਆਹਠ ਪਖਾਨਿਆਂ ਦੀ ਮੁਰੰਮਤ ਕੀਤੀ ਗਈ ਹੈ, ਟਾਇਲਟਸ ਦੀ ਮੁਰੰਮਤ ਕੀਤੀ ਗਈ ਹੈ, ਉਹਦਾ ਵੀ ਉਦਘਾਟਨ ਹੋਵੇਗਾ। ਸਵਾ ਕੁ ਲੱਖ ਡਬਲ ਡੈਸਕ ਟੇਬਲ ਤੇ ਕੁਰਸੀਆਂ ਦਿੱਤੀਆਂ ਗਈਆਂ ਨੇ, ਉਹਦਾ ਉਦਘਾਟਨ ਹੋਏਗਾ। ਤਿੰਨ ਸੌ ਉਨਾਹਠ ਸਕੂਲਾਂ ਦੇ ਵਿੱਚ ਖੇਡ ਮੈਦਾਨ ਬਣਾਏ ਗਏ ਨੇ, ਉਹਨਾਂ ਦਾ ਉਦਘਾਟਨ ਹੋਏਗਾ। ਤੇ ਇਸ ਸਭ ਦੇ ਲਈ ਪੱਚੀ ਕਰੋੜ ਰੁਪਈਆ ਖਰਚ ਹੋਵੇਗਾ ਤੇ ਪੱਚੀ ਕਰੋੜ ਰੁਪਏ ਦੇ ਫੰਡ ਨੇ ਜਿਹੜੇ ਉਹ ਐਲੋਕੇਟਡ ਕੀਤੇ ਗਏ ਨੇ। ਇੱਕ ਤਾਂ ਉਹ ਪੈਸਾ ਜਿਹੜਾ ਇਹਨਾਂ ਸਕੂਲਾਂ ਤੇ ਲਾਇਆ ਬਹੁਤ ਵਧੀਆ ਲਾਇਆ ਗਿਆ, ਪਰ ਉਹਨਾਂ ਸਕੂਲਾਂ ਤੇ ਜਿਹੜਾ ਪੈਸਾ ਲੱਗਿਆ, ਜਿਹੜਾ ਜਿਹੜਾ ਕੰਮ ਹੋਇਆ, ਉਹਦਾ ਉਦਘਾਟਨ ਕਰਨ ਦੇ ਲਈ ਪੱਚੀ ਕਰੋੜ ਰੁਪਈਆ ਜਿਹੜਾ ਉਹ ਅਲੱਗ ਤੋਂ ਰੱਖਿਆ ਜਾਏਗਾ, ਜਿਹਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਜਾ ਸਕਦੇ ਨੇ, ਸਿੱਖਿਆ ਮੰਤਰੀ ਵੀ ਜਾ ਸਕਦੇ ਨੇ, ਕੈਬਨਿਟ ਵਜ਼ੀਰ ਵੀ ਜਾ ਸਕਦੇ ਨੇ, ਵਿਧਾਇਕ ਵੀ ਜਾ ਸਕਦੇ ਨੇ, ਮੇਅਰ ਵੀ ਜਾ ਸਕਦੇ ਨੇ। ਇਹ ਸਾਰੇ ਜਿਹੜੇ ਨੇ ਉਹ ਉਹਨਾਂ ਸਮਾਗਮਾਂ ਦੇ ਵਿੱਚ ਸ਼ਿਰਕਤ ਕਰਨਗੇ। ਗੋਬਿੰਦਰ ਸਿੰਘ ਸਸਕੋਰ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਜਨਰਲ ਸਕੱਤਰ ਨੇ government teacher union Punjab, professor Manjeet Singh ji ਸਿਆਸੀ ਮਾਹਰ। ਸਸਕੋਰ ਸਾਹਿਬ, ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਹਾਂ। ਗੁਰਬਿੰਦਰ ਸਿੰਘ ਜੀ, ਦੇਖੋ ਸਰਕਾਰ ਇਹ ਦਿਖਾਣਾ ਚਾਹੁੰਦੀ ਹੈ, ਚੰਗੀ ਗੱਲ ਹੈ, ਹਰ ਸਰਕਾਰ ਜਦੋਂ ਕੋਈ ਕੰਮ ਕਰੇ ਤਾਂ ਉਹ ਕੰਮ ਲੋਕਾਂ ਤੱਕ ਪਹੁੰਚਣਾ ਵੀ ਚਾਹੀਦਾ ਕਿ ਫਲਾਣੀ ਸਰਕਾਰ ਨੇ ਇੰਨਾ ਕੰਮ ਕੀਤਾ। ਹੁਣ ਜੇ ਸਰਕਾਰ ਕਹਿੰਦੀ ਹੈ ਕਿ ਅਸੀਂ ਇੰਨੇ ਪੈਸੇ ਲਾ ਚੁੱਕੇ ਹਾਂ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਸਕੂਲਾਂ ਦੇ ਵਿੱਚ, ਤੇ ਜੇ ਪੱਚੀ ਕਰੋੜ ਰੁਪਈਆ ਅਸੀਂ ਇਹਨਾਂ ਦੀ ਜਾਣਕਾਰੀ ਦੇਣ ਦੇ ਲਈ, ਇਹਨਾਂ ਦੇ ਉਦਘਾਟਨ ਕਰਨ ਲਈ ਖਰਚ ਕਰ ਰਹੇ ਹਾਂ, ਤਾਂ ਮਾੜਾ ਕੀ ਹੈ?
ਸਰ, ਪਹਿਲਾਂ ਤਾਂ ਇਹ ਹੈ ਵੀ ਇਹ ਕੰਮ ਕੋਈ ਪਹਿਲੀ ਵਾਰ ਨਹੀਂ ਹੋਏ, ਇਹ ਕੰਮ ਰੂਟੀਨ ਦੇ ਨਾਲ ਪਿਛਲੀਆਂ ਸਰਕਾਰਾਂ ਤੋਂ ਲਗਾਤਾਰ ਚੱਲ ਰਹੇ ਹੈ।
ਹੂੰ
ਸਿੱਖਿਆ ਦੇ ਲਈ ਇੱਕ ਬਜਟ ਐਲੋਕੇਟ ਹੋਇਆ ਹੋਇਆ, ਉਹਦੇ ਨਾਲ ਚਾਰ ਦੀਵਾਰੀਆਂ ਵੀ ਬਣ ਰਹੀਆਂ, ਸ਼ੌਚਾਲਿਆ ਵੀ ਬਣ ਰਹੇ ਆ, ਕਮਰੇ ਵੀ ਬਣ ਰਹੇ।
ਜੀ ਹੂੰ ਹੂੰ
ਪਹਿਲਾਂ ਨਾਲੋਂ ਬਹੁਤ ਬਿਹਤਰ ਹੈ। ਦੋ ਹਜ਼ਾਰ ਨੌ ਤੋਂ ਬਾਅਦ ਜਦੋਂ ਸਰਵ ਸਿੱਖਿਆ ਅਭਿਆਨ ਵਾਲਾ ਚੱਲੀ ਮੁਹਿੰਮ, ਉਹਦੇ ਤਹਿਤ ਕਾਫੀ ਫੰਡ ਸਕੂਲਾਂ ਦੇ ਵਿੱਚ ਇਹਨਾਂ ਕੰਮਾਂ ਦੇ ਲਈ ਆ ਰਹੀ ਹੈ, ਜਿਹੜੀਆਂ ਕਮੀਆਂ ਉਹ ਦੂਰ ਕੀਤੀਆਂ ਜਾ ਰਹੀਆਂ।
ਹਾਂ ਹੂੰ
ਉਦਘਾਟਨ ਦੇ ਲਈ ਤੁਸੀਂ ਇਹ ਦੇਖੋ ਵੀ ਸਾਡਾ ਸੈਸ਼ਨ ਸ਼ੁਰੂ ਹੋਇਆ ਇੱਕ ਅਪ੍ਰੈਲ ਤੋਂ, ਇਕੱਤੀ ਤੱਕ ਸਾਡਾ ਸੈਸ਼ਨ ਜਾਣਾ ਇਹ, ਤੇ ਇੱਕ ਜੂਨ ਤੋਂ ਤੀਹ ਜੂਨ ਤੱਕ ਸਾਡੀਆਂ ਛੁੱਟੀਆਂ ਹੋ ਜਾਣੀਆਂ।
ਹਾਂਜੀ ਹੂੰ ਬਿਲਕੁਲ, ਛੁੱਟੀਆਂ, ਬਿਲਕੁਲ।
ਸਾਰਾ ਵਿਭਾਗ ਇਹਨਾਂ ਨੇ ਇਸ ਕੰਮ ਦੇ ਉੱਤੇ ਲਾਤਾ, ਜਿਹੜੇ ਵਿਭਾਗ ਨੂੰ ਲੱਗਣਾ ਚਾਹੀਦਾ ਸੀ ਸਕੂਲਾਂ ਦੇ ਵਿੱਚ ਐਨਰੋਲਮੈਂਟ ਵਧੇ, ਨਵੇਂ ਬੱਚੇ ਆਉਣ ਤੇ ਜਿਹੜੇ ਬੱਚੇ ਸਾਡੇ ਕੋਲ ਆਏ ਆ ਉਹਨਾਂ ਬੱਚਿਆਂ ਨੂੰ ਅਸੀਂ ਠੀਕ ਤਰੀਕੇ ਦੇ ਨਾਲ ਸਿੱਖਿਆ ਦੇ ਸਕੀਏ, ਉਹਨਾਂ ਵੱਲ ਧਿਆਨ ਦੇ ਸਕੀਏ।
ਹੂੰ ਹੂੰ ਹੂੰ
ਸਾਰੇ ਵਿਭਾਗ ਦਾ ਅਫਸਰਸ਼ਾਹੀ ਤੋਂ ਲੈ ਕੇ ਤੁਸੀਂ ਦੇਖੋ ਡੀਸੀ ਜੀ ਨੂੰ ਲੈਟਰ ਹੈ, ਐਸਐਸਪੀ ਜੀ ਨੂੰ ਲੈਟਰ ਹੈ, ਡੀਓ ਵਗੈਰਾ ਦੀ ਤਾਂ ਗੱਲ ਹੀ ਤੁਸੀਂ ਛੱਡ ਦਿਓ, ਸਾਡੇ ਵਿਭਾਗ ਦੇ ਜਿਹੜੇ ਅਧਿਕਾਰੀ ਹੈ ਪ੍ਰਿੰਸੀਪਲ ਤੱਕ ਇਸ ਕੰਮ ਦੇ ਵਿੱਚ ਇਨਵੋਲਵ।
ਹੂੰ ਹੂੰ ਹੂੰ
ਇੱਕ ਤਾਂ ਇਸ ਪੱਧਰ ਤੇ ਜਿਹੜਾ ਇਹ ਬਹੁਤ ਸ਼ੋਰ ਸ਼ਰਾਬੇ ਵਾਲੀ ਗੱਲ ਹੈ, ਇਹ ਕੋਈ ਬਹੁਤ ਵੱਡੀ ਪ੍ਰਾਪਤੀ ਨਹੀਂ ਗਿਣੀ ਜਾ ਸਕਦੀ ਸਰਕਾਰ ਦੀ।
ਹੂੰ ਹੂੰ ਹੂੰ
ਇਹ ਰੂਟੀਨ ਦੇ ਕੰਮ ਹੈ, ਰੂਟੀਨ ਦੇ ਕੰਮ ਹੋ ਰਹੇ ਆ। ਇੱਕ ਵਾਰ ਪਿਛਲੀ ਸਰਕਾਰ ਦੇ ਵਿੱਚ ਆਨਲਾਈਨ ਉਦਘਾਟਨ ਕਰਤੇ ਸੀ ਸਾਰੇ ਸਕੂਲਾਂ ਦੇ, ਉੱਥੋਂ ਕਿਸੇ ਅਧਿਕਾਰੀ ਨੇ ਕਰਦੇ।
ਹੂੰ ਹੂੰ ਆਪ ਗੁਰਵਿੰਦਰ ਸਿੰਘ ਜੀ, ਮੈਂ ਮੈਨੂੰ ਇਹ ਦੱਸਿਓ, ਮੈਂ ਜਦੋਂ ਡਿਟੇਲ ਚ ਪੜ੍ਹ ਰਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਛੇ ਹਜ਼ਾਰ ਅੱਠ ਸੌ ਬਾਰਾਂ ਸਕੂਲਾਂ ਦੇ ਵਿੱਚ ਨਵੀਂ ਚਾਰ ਦੀਵਾਰੀ ਕੀਤੀ ਗਈ ਹੈ, ਚਾਰ ਦੀਵਾਰੀ ਦੀ ਮੁਰੰਮਤ ਕੀਤੀ ਗਈ ਹੈ। ਮਤਲਬ ਹੁਣ ਚਾਰ ਦੀਵਾਰੀਆਂ ਦੇ ਵੀ ਉਦਘਾਟਨ ਹੋਣਗੇ, ਮੁਰੰਮਤ ਕੀਤੀ ਗਈ ਦੇ ਵੀ ਉਦਘਾਟਨ ਹੋਣਗੇ। ਹਾਸੋਹੀਣੀ ਜੀ ਨਹੀਂ ਲੱਗਦੀ ਗੱਲ?
ਸ਼ੌਚਾਲਿਆਂ ਦਾ ਵੀ ਰਿਪੇਅਰ ਕਰਕੇ ਜਿਹੜੇ ਨਵੇਂ
ਮਤਲਬ ਪਖਾਨਿਆਂ ਦੇ ਵਿੱਚ ਜੇ ਜੇ ਤੁਸੀਂ ਪੰਜ ਹਜ਼ਾਰ ਰੁਪਏ ਦੀਆਂ ਟਾਈਲਾਂ ਲਾਈਆਂ ਤੇ ਉਹਦਾ ਵੀ ਉਦਘਾਟਨ ਕਰੋਗੇ?
ਉਹਦਾ ਵੀ ਉਦਘਾਟਨ ਕਰਨਾ, ਇਹ ਚੰਗਾ ਨਹੀਂ ਲੱਗਦਾ। ਇਸ ਪੱਧਰ ਤੇ ਸਰਕਾਰ ਨੂੰ ਨਹੀਂ ਆਉਣਾ ਚਾਹੀਦਾ।
ਹੂੰ।
ਸਰਕਾਰ ਨੂੰ ਦੇਖੋ, ਚਾਰ ਅਸੀਂ ਮੁੱਖ ਕੰਮ ਸਰਕਾਰ ਤੋਂ ਮੰਗ ਕਰਦੇ ਸੀ, ਮੰਤਰੀ ਸਾਹਿਬ ਨੂੰ ਮਿਲੇ ਬਹੁਤ ਵਾਰ।
ਜੀ ਜੀ।
ਅਸੀਂ ਸਭ ਤੋਂ ਪਹਿਲਾਂ ਉਹਨਾਂ ਤੇ ਮੰਗ ਕਰਦੇ ਜਿਹਦੇ ਤੇ ਇੱਕ ਪੈਸਾ ਸਰਕਾਰ ਦਾ ਨਹੀਂ ਲੱਗਦਾ, ਵੀ ਟੀਚਰਾਂ ਤੋਂ ਜਿੰਨੇ ਨਾਨ ਟੀਚਿੰਗ ਕੰਮ ਹੈ ਉਹ ਤੁਸੀਂ ਬੰਦ ਕਰਾ ਦਿਓ।
ਹੂੰ। ਹੂੰ।
ਦੇਖੋ ਅਵਸਥਾ ਇਹ ਹੈ ਵੀ ਹਰ ਸਕੂਲ ਦੇ ਵਿੱਚੋਂ ਪ੍ਰਾਇਮਰੀ ਦੇ ਵਿੱਚੋਂ ਦੋ ਦੋ ਅਧਿਆਪਕ ਹੈ, ਲਗਭਗ ਦੋਨੋਂ ਜਾਂ ਇੱਕ ਅਧਿਆਪਕ ਬੀਐਲਓ ਲੱਗਿਆ ਹੋਇਆ ਫੋਰ ਐਵਰ।
ਹੂੰ। ਹੂੰ।
ਉਹਦੇ ਕੋਈ ਚਿੱਠੀ ਆ ਜਾਂਦੀ, ਕਦੇ ਵੋਟਾਂ ਦੀ ਸੁਧਾਈ ਆ ਗਈ, ਕਦੇ ਵੋਟਾਂ ਕੱਟਣ ਦਾ ਆ ਗਿਆ, ਕਦੇ ਵੋਟਾਂ ਬਣਾਉਣੀਆਂ ਆ ਗਈ, ਪਾਉਣੀਆਂ ਆ ਗਈ, ਕੋਈ ਸਰਵੇ ਆ ਗਿਆ, ਉਸ ਕੰਮ 'ਚ ਇਨਵੋਲਵ ਹੈ ਪ੍ਰਾਇਮਰੀ 'ਚ।
ਹੂੰ।
ਤੇ ਸਰਕਾਰ ਨੂੰ ਇਹ ਚਾਹੀਦਾ ਵੀ ਪਹਿਲਾਂ ਜਿੰਨੇ ਨਾਨ ਟੀਚਿੰਗ ਕੰਮ ਹੈ, ਦਿੱਲੀ 'ਚ ਇਹਨਾਂ ਨੇ ਕਰਿਆ ਸੀ, ਪੰਜਾਬ ਦੇ ਬਹੁਤ ਸਾਰੇ ਲੋਕਾਂ ਨੇ ਇਹਨਾਂ ਦੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਸਿੱਖਿਆ ਸੁਧਾਰਾਂ ਦੇ ਲਈ, ਸਿਹਤ ਸੇਵਾਵਾਂ ਦੇ ਲਈ ਇਹਨਾਂ ਨੂੰ ਵੋਟਾਂ ਪਾਈਆਂ।
ਹੂੰ।
ਦਿੱਲੀ 'ਚ ਪਹਿਲੇ ਦਿਨ ਇਹਨਾਂ ਨੇ ਜਿਹੜੇ ਨਾਨ ਟੀਚਿੰਗ ਕੰਮ ਤੇ ਜਿੰਨੇ ਬੀਐਲਓ ਲੱਗੇ ਹੋਏ ਤੇ ਹਟਾ ਦਿੱਤੇ ਤੇ ਮਨੀਸ਼ ਸਿਸੋਦੀਆ ਜਦੋਂ, ਪਰ ਪੰਜਾਬ 'ਚ ਨਹੀਂ ਕਰ ਸਕੇ।
ਹੂੰ ਹੂੰ।
ਤਿੰਨ ਸਾਲ ਬੀਤ ਚੱਲੇ, ਹੁਣ ਤਾਂ ਸਰਕਾਰ ਦੇਖੋ ਅੱਧੇ ਸਮੇਂ ਤੋਂ ਜ਼ਿਆਦਾ ਚੱਲ ਗਈ।
ਜੀ ਜੀ।
ਦੂਜਾ, ਜਿਹੜੀਆਂ ਟ੍ਰਾਂਸਫਰ ਹੈਗੀਆਂ ਸਰ ਸਾਡੀਆਂ, ਆਨਲਾਈਨ ਟ੍ਰਾਂਸਫਰ ਦਾ ਪੋਰਟਲ ਬਣਿਆ ਹੋਇਆ ਪਿਛਲੇ ਚਾਰ ਪੰਜ ਸਾਲਾਂ ਤੋਂ, ਉਹਦੇ ਉੱਤੇ ਕਰਕੇ ਸੈਸ਼ਨ ਦੇ ਸ਼ੁਰੂ ਵਿੱਚ ਜਿਹੜੇ ਲੋਕਾਂ ਨੇ ਬਦਲੀ ਲਈ ਅਪਲਾਈ ਕਰਨਾ, ਉਹਨਾਂ ਦੀਆਂ ਬਦਲੀਆਂ ਕਰਕੇ ਉਹਨਾਂ ਨੂੰ ਆਪਾਂ ਆਪਣੇ ਸਕੂਲਾਂ ਦੇ ਵਿੱਚ ਭੇਜ।
ਜੀ, ਹੂੰ। ਹੂੰ। ਚਲੋ ਮੈਂ ਇਸ ਤੇ ਵਾਪਸ ਆਣਾ, ਤੁਹਾਡੀਆਂ ਮੰਗਾਂ ਤੇ ਵਾਪਸ ਆਣਾ, ਪਹਿਲਾਂ ਇਸ ਤੇ ਮੈਂ ਪ੍ਰੋਫੈਸਰ ਮਜੀਦ ਹੋਰਾਂ ਦਾ ਵੀ ਇੱਕ ਰਿਐਕਸ਼ਨ ਲੈ ਲਾਂ। ਪ੍ਰੋਫੈਸਰ ਸਾਹਿਬ, ਤੁਹਾਡਾ ਇਸ ਤੇ ਕੀ ਪ੍ਰਤੀਕਰਮ ਹੈਗਾ ਕਿ ਜਿਹੜੇ ਕੰਮ ਸਕੂਲਾਂ ਦੇ ਵਿੱਚ ਦੋ ਹਜ਼ਾਰ ਬਾਈ ਤੋਂ ਕਰਵਾਏ ਗਏ ਨੇ, ਮਤਲਬ ਉਹ ਕੰਮ ਸ਼ੁਰੂ ਵੀ ਹੋ ਚੁੱਕੇ ਨੇ, ਫਰਜ਼ ਕਰ ਲਓ ਦੋ ਹਜ਼ਾਰ ਬਾਈ ਦੇ ਵਿੱਚ ਕੋਈ ਚਾਰ ਦੀਵਾਰੀ ਗਿਰ ਗਈ ਸੀ ਤਾਂ ਚਾਰ ਦੀਵਾਰੀ ਕਰਾਈ ਗਈ ਤਾਂ ਸਕੂਲ ਦੇ ਵਿੱਚੋਂ ਸਾਰਾ ਕੁਝ ਹੋ ਰਿਹਾ, ਮੈਨੂੰ ਲੱਗਦਾ ਦੁਬਾਰਾ ਗਿਰਨ ਜੋਗੀ ਵੀ ਹੋ ਗਈ ਹੋਣੀ ਹੈ, ਦੋ ਹਜ਼ਾਰ ਪੱਚੀ ਹੋ ਗਏ, ਤਿੰਨ ਸਾਲ ਹੋ ਚੱਲੇ ਨੇ, ਤੇ ਉਹ ਕਹਿੰਦੇ ਵੀ ਉਹਦਾ ਵੀ ਅਸੀਂ ਉਦਘਾਟਨ ਕਰਾਂਗੇ। ਇਹ ਤੁਹਾਨੂੰ ਠੀਕ ਲੱਗਦੀ ਹੈ ਗੱਲ?
ਭੰਡੀ ਪ੍ਰਚਾਰ ਸਰਕਾਰ ਆ ਇਹ ਹਰਪ੍ਰੀਤ ਜੀ, ਕੀ ਕਹੀਏ, ਜਿਹੋ ਜਿਹੇ ਉਹ ਹੈਗੇ ਆ ਉਹੋ ਜਿਹੇ ਉਹਨਾਂ ਦੇ ਕੰਮ ਆ।
ਹੂੰ। ਹੂੰ।
ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਆ ਕਿ ਪੱਚੀ ਕਰੋੜ ਰੁਪਈਆ, ਚਲੋ ਮਤਲਬ ਜੇ ਸਰਕਾਰ ਵੱਲ ਦੇਖਿਆ ਜਾਏ ਤਾਂ ਕੋਈ ਐਡੀ ਵੱਡਾ
ਐਡਾ ਵੱਡੀ ਰਕਮ ਵੀ ਨਹੀਂ ਹੈ,
ਐਡੀ ਵੱਡੀ ਰਕਮ ਵੀ ਨਹੀਂ ਹੈ, ਪਰ ਕੰਮ ਕੀ ਆ ਮਸ਼ਹੂਰੀ ਦੀ? ਤੁਸੀਂ ਇਹ ਪਈ ਤੇ ਪੱਚੀ ਕਰੋੜ ਨਾਲ ਮਸ਼ਹੂਰੀ ਕਰਨੀ ਹੈ ਨਾ, ਇਹ ਮਸ਼ਹੂਰੀ ਦਾ ਤੁਸੀਂ ਤਰੀਕੇ ਦੇਖੋ ਕੀ ਹੈ। ਜਿਹੜੀ ਸਰਕਾਰ ਆ, ਸਰਕਾਰ ਤੁਸੀਂ ਗਿਣੀ ਦਿੱਤੀ ਹੈ, ਚੀਫ ਮਿਨਿਸਟਰ ਤੋਂ ਲੈ ਕੇ ਐਮਐਲਏ, ਮਿਨਿਸਟਰ ਵਾਇਆ ਫਿਰ ਥੱਲੇ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਮੇਅਰ ਤੇ ਇਹ ਸਾਰੇ ਜਣੀ ਸਰਕਾਰ ਆ, ਉਹ ਉੱਥੇ ਫੀਤੇ ਕੱਟਣਗੇ, ਪਿੰਡ ਜਿਹੜਾ ਡੀਸੀ ਉਹਦੀ ਸੁਪਰਵਾਈਜ਼ ਕਰੂਗਾ, ਖਰਚੇ ਤੈਅ ਨਿਯਮਿਤ ਕਰਤੇ ਆ, ਉਹਦੇ ਚ ਹੀ ਸਮੋਸੇ ਪਕੌੜੇ ਆਉਣੇ ਆ ਉੱਥੇ, ਜਾਣੀ ਐਨ ਰੌਲਾ ਰੱਪਾ ਇੱਕ ਜਸ਼ਨ ਹੋਊਗਾ ਵੀ ਮੇਲਾ ਲੱਗੂਗਾ। ਤੇ ਬੰਦੇ ਜਿਹੜੇ ਆ ਸਰਪੰਚਾਂ ਨੂੰ ਬੁਲਾਉਣਾ ਔਰ ਪੀਆਰਓ ਨੂੰ ਸਤਰਕ ਕਰ ਦਿੱਤਾ ਜਿਹੜਾ ਵੀ ਜ਼ਿਲ੍ਹੇ ਦਾ ਹੈਗਾ ਕਿ ਤੂੰ ਉੱਥੇ ਬੰਦੇ ਪਹੁੰਚਾਉਣੇ ਆ, ਉਹਦੇ ਚ ਪੀਟੀਏ ਨਾਲੋਂ ਨਾਲ ਕਰਨੀਆਂ ਆ, ਪੇਰੈਂਟ ਟੀਚਰ ਐਸੋਸੀਏਸ਼ਨ। ਇਹਦਾ ਮਤਲਬ ਇਹ ਹੈ ਕਿ ਤੁਸੀਂ ਉੱਥੇ ਜਿਹੜੇ ਪਕੌੜੇ ਖਿਲਾਉਣੇ, ਸਮੋਸੇ ਖਿਲਾਉਣੇ ਆ ਫੀਤਾ ਕੱਟਣ ਵੇਲੇ, ਉਹ ਪੇਰੈਂਟ ਟੀਚਰ ਮੀਟ ਵੀ ਉੱਥੇ ਹੋਣੀ ਆ, ਤੇ ਪਤਵੰਤੇ ਸੱਜਣਾ ਨੂੰ ਜ਼ਰੂਰ ਸੱਦਣਾ, ਤਾਂ ਕਿ ਹੁਣ ਇਹ ਇੱਕ ਪੋਲੀਟੀਕਲ ਪ੍ਰੋਗਰਾਮ ਆ, ਅਕੈਡਮਿਕ ਪ੍ਰੋਗਰਾਮ ਨਹੀਂ। ਪਾਰਟੀ ਦੀ ਜਿਹੜੀ ਛਵੀ ਲੋਕਾਂ 'ਚ ਖਰਾਬ ਹੋਈ ਹੈ, ਉਸ ਨੂੰ ਦੁਬਾਰਾ ਬਹਾਲ ਕਰਨ ਲਈ ਉੱਥੇ ਭਾਸ਼ਣ ਦਿੱਤੇ ਜਾਣਗੇ, ਗੁਣਗਾਨ ਕੀਤਾ ਜਾਊਗਾ ਕਿ ਅਸੀਂ ਕੀ ਕੀ ਅਚੀਵਮੈਂਟ ਕਰ ਲਈਆਂ ਚਾਹ ਦੇ ਉੱਤੇ। ਹੁਣ ਲੋਕ ਪੰਜਾਬ ਦੇ ਇਹਨੂੰ ਮੰਨਦੇ ਆ ਕਿ ਨਹੀਂ ਮੰਨਦੇ, ਪਰ ਗੱਲ ਤੇ ਬਹੁਤ ਹੀ ਹਾਸੋਹੀਣੀ ਆ। ਤੁਸੀਂ ਠੀਕ ਹੈ, ਜੇ ਕਿਸੇ ਨੇ ਚਾਰ ਇੱਟਾਂ ਲਾਈਆਂ, ਉਹਦੀ ਵੀ ਪਲੇਕ ਪੰਜ ਹਜ਼ਾਰ ਰੁਪਏ ਦੀ, ਉਹਦਾ ਸਾਈਜ਼ ਦੱਸਿਆ ਹੋਇਆ ਦੋ ਬਾਈ ਢਾਈ ਫੁੱਟ ਤੇ ਤੀਹ ਬਾਈ ਚੌਵੀ ਇੰਚ, ਫਿਰ ਉਹ ਕਿੱਥੋਂ ਬਣਾਉਣੀ ਆ?
ਹੂੰ ਜੀ ਜੀ
ਉਹ ਇਹਦੇ 'ਚ ਤੇ ਕਿੰਨੇ ਬੰਦਿਆਂ ਦੇ ਕਿੰਨੇ ਤੁਸੀਂ ਉਹ ਠੇਕੇ ਦੇ ਕੇ ਪੈਸੇ ਵੀ ਬਣਾਉਣਗੇ, ਫਿਰ ਆਪਣਾ ਹਾਹਾ ਹੀ ਕੰਮ ਚੱਲਦਾ। ਘਰ 'ਚ ਜਿਹੜਾ ਰਾਸ਼ਨ ਪਾਣੀ ਦਿੰਦੇ ਆ ਤੁਸੀਂ, ਉਹਦਾ ਵੀ ਇਨੈਗੋਰੇਸ਼ਨ ਕਰਿਆ ਕਰੋ ਕੱਲੇ ਕੱਲੇ ਦਾ। ਜਾਣੀ ਜੇ ਕਿਹੜੇ ਸਰਕਾਰ ਦਾ ਕੰਮ ਹੀ ਕੰਮ ਕਰਨਾ ਹੁੰਦਾ, ਮਤਲਬ ਸਰਕਾਰ ਕਾਹਦੇ ਲਈ ਬਣਾਈ ਜਾਂਦੀ ਆ? ਤੁਸੀਂ ਜੇ ਸਰਕਾਰ ਸਾਰੀ ਆਹ ਦੇਖੋ ਪਹਿਲੀ ਤਰੀਕ ਤੋਂ ਲੈ ਕੇ ਮਈ ਤੱਕ
ਤੁਸੀਂ ਅਕੈਡਮਿਕ ਅਕੈਡਮਿਕ ਚੀਜ਼ਾਂ ਦੇ ਨਾਲ ਜੁੜੇ ਹੋਏ ਹੋ, ਕੀ ਇਹ ਰੂਟੀਨ ਵਰਕ ਹੈ? ਇਹ ਇਹ ਛੋਟੇ-ਮੋਟੇ ਜਿਹੜੇ ਕੰਮ ਹੁੰਦੇ ਨੇ, ਇਹ ਹਰ ਸਰਕਾਰ ਦਾ ਇੱਕ ਰੂਟੀਨ ਵਰਕ ਹੁੰਦਾ ਜਾਂ ਇਹ ਕੁਝ ਐਕਸਟਰਾਆਰਡੀਨਰੀ ਕੀਤਾ ਉਹਨਾਂ ਨੇ?
ਬਿਲਕੁਲ ਹੀ ਰੂਟੀਨ ਆ। ਮੈਂ ਤੇ ਕਹਿੰਦਾ ਰੂਟੀਨ ਨੂੰ ਉਹ ਇੱਕ ਮੌਕਾ ਬਣਾ ਕੇ ਲੋਕਾਂ 'ਚ ਭੰਡੀ ਪ੍ਰਚਾਰ, ਜਿਹੜਾ ਪਹਿਲਾਂ ਇਸ਼ਤਿਹਾਰਬਾਜ਼ੀ ਰਾਹੀਂ ਸਾਢੇ ਸੱਤ ਸੌ ਕਰੋੜ ਖਰਚਿਆ ਤੇ ਉਦੋਂ ਬਾਅਦ ਇਹਨਾਂ ਨੇ ਕਹਿੰਦੇ ਕਿ ਐਡਵਾਂਸ ਵੀ ਲੈ ਲਿਆ ਪੈਸਾ ਅਗਲੇ ਸਾਲ ਵਾਲਾ ਜਿਹੜਾ ਹੁਣ ਵਾਲੇ ਪਾਸ ਹੋਇਆ ਨਾ, ਇਹ ਵੀ ਐਡਵਾਂਸ ਪਿਛਲੇ ਸਾਲ ਦੇ ਵਿੱਚ ਤਿੰਨ ਸੌ ਸਾਢੇ ਤਿੰਨ ਸੌ ਕਰੋੜ ਰੁਪਈਆ ਲੈ ਲਿਆ, ਕਿਉਂਕਿ ਦਿੱਲੀ ਦੀਆਂ ਚੋਣਾਂ ਦੇ ਵਿੱਚ ਜ਼ਿਆਦਾ ਮਸ਼ਹੂਰੀ ਕਰਨੀ ਸੀਗੀ, ਜਿਹਦੇ ਚੋਂ ਹਾਰ ਗਏ। ਹੁਣ ਇਹ ਸਿਸੋਦੀਆ ਮਾਡਲ ਇੱਥੇ ਆਇਆ ਕਿ ਤੁਸੀਂ ਮਸ਼ਹੂਰੀ ਘੱਟ ਕਰਦੇ ਆ ਤੇ ਤੁਸੀਂ ਟਾਇਲਟ ਜ਼ਿਆਦਾ ਬਣਾਈਆਂ ਤੇ ਉਹਦੇ ਇਨੈਗੋਰੇਸ਼ਨ ਹੋਏ ਨਹੀਂ। ਇਹ ਤਾਂ ਬਹੁਤ ਮਾੜੀ ਗੱਲ ਹੈ, ਇਹਦੇ ਨਾਲ ਤੇ ਅਸੀਂ ਬਹੁਤ ਪਛੜ ਗਏ ਆ। ਤੇ ਜਿਹੜੀ ਕੰਧ ਨੂੰ ਟੀਪ ਟਾਪ ਜੀ ਕੀਤੀ ਹੈ, ਜਿਹੜਾ ਪੰਜ ਸੌ ਰੁਪਏ ਦੀ ਕੂਚੀ ਲਾਈ ਆ, ਉਹਦੇ ਤੇ ਵੀ ਤੁਸੀਂ ਦਸ ਹਜ਼ਾਰ ਜੇ ਵੀਹ ਹਜ਼ਾਰ ਨਾ ਖਰਚਿਆ ਹੋਰ ਉੱਪਰ, ਤੇ ਫਿਰ ਤੋਂ ਐਵੇਂ ਅਣਗੌਲੀ ਰਹਿ ਗਈ। ਇਹ ਇੱਕ ਭੰਡੀ ਪ੍ਰਚਾਰ ਸਰਕਾਰ ਦਾ, ਸਵਾਏ ਮਸ਼ਹੂਰੀ ਤੋਂ, ਸਵਾਏ ਐਡਵਰਟਾਈਜ਼ਮੈਂਟ ਤੋਂ, ਘਰ ਘਰ ਗੱਲ ਪਹੁੰਚਾਉਣ ਤੋਂ, ਕਿ ਐਵੇਂ ਨਾ ਸਮਝੋ ਅਸੀਂ ਕ੍ਰਾਂਤੀ ਕਰਤੀ, ਇਹ ਸਿੱਖਿਆ ਕ੍ਰਾਂਤੀ ਹੈਗੀ। ਹਰ ਗੱਲ ਤੇ ਪਲੇਕ ਲਾਉਣਾ, ਤੁਸੀਂ ਚਲੋ ਰਿਬਨ ਹੀ ਕੱਟ ਲਓ, ਕੋਈ ਗੱਲ ਨਹੀਂ ਹੈ, ਠੀਕ ਹੈ, ਤੁਹਾਨੂੰ ਇਕੱਠੇ ਹੋਣ ਦਾ ਇੱਕ ਮੌਕਾ ਮਿਲ ਗਿਆ ਜਾਂ ਸਕੂਲਾਂ 'ਚ ਕਰ ਗਿਆ। ਜਿਹੜੇ ਕਹਿ ਰਹੇ ਆ ਗੁਰਬਿੰਦਰ ਹੁਣੀ, ਇਹ ਬਿਲਕੁਲ ਗੱਲ ਠੀਕ ਹੈ, ਨਾਨ ਅਕੈਡਮਿਕ ਕੰਮ ਹੋਊਗਾ ਡੇਢ ਮਹੀਨਾ, ਇਹ 'ਚ ਕਿਹੜਾ ਅਕੈਡਮਿਕ ਕੰਮ ਹੈ ਬਈ? ਇਹ ਸਵਾਏ ਇਹ ਕਿ ਤੁਸੀਂ ਉੱਥੇ ਖਬਰਾਂ ਲਵਾਓਗੇ, ਮੀਡੀਆ ਨੂੰ ਸੱਦੋਗੇ, ਪੀਆਰਓ ਨੂੰ ਸਤਰਕ ਕਰ ਦਿੱਤਾ, ਡੀ ਜਿਹੜਾ ਡਿਸਟ੍ਰਿਕਟ ਪੀਆਰਓ ਹੈ ਉਹਨੂੰ ਸਤਰਕ ਕਰਤਾ, ਸਾਰਾ ਮੀਡੀਆ ਇਕੱਠਾ ਕਰ ਲਾ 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 ਲਾ, ਬਹੁਤ ਹੋ ਗਿਆ, ਬਹੁਤ ਹੋ ਗਿਆ। ਹੁਣ ਉਹ ਧਰਾਤਲ ਤੇ ਅਸਲ ਮਾਇਨਿਆਂ ਦੇ ਵਿੱਚ ਤੁਸੀਂ ਕੀ ਕੁਆਲਿਟੀ ਐਜੂਕੇਸ਼ਨ, ਮਿਆਰੀ ਸਿੱਖਿਆ, ਟੀਚਰਾਂ ਨੂੰ ਭਰਤੀ ਕਰਨਾ, ਉਹਨਾਂ ਦੀ ਸੁਪਰਵਾਈਜ਼ ਕਰਨਾ, ਉਹਨਾਂ ਨੂੰ ਰੈਗੂਲੇਟ ਕਰਨਾ, ਉਹਨਾਂ ਦੀਆਂ ਤਕਲੀਫਾਂ ਸੁਣੀਆਂ, ਟੀਚਰ ਯੂਨੀਅਨ ਦੇ ਲੀਡਰ ਤੁਹਾਨੂੰ ਆਪ ਹੀ ਦੱਸ ਦੇਣਗੇ ਕਿ ਜਿਹੜੀਆਂ ਲੋੜਾਂ ਸੀ ਉਹ ਤੇ ਪੂਰੀਆਂ ਕੀਤੀਆਂ ਨਹੀਂ ਆ, ਨਾ ਤੁਹਾਡੇ ਕੋਲ ਪੈਸਾ ਕੋਈ ਕਰ ਸਕਦੇ ਆ। ਸਵਾਏ ਤੁਸੀਂ ਇੱਕ ਗਲ ਦੇ ਵਿੱਚ ਢੋਲ ਪਾ ਕੇ ਵਜਾਉਣਾ ਸ਼ੁਰੂ ਕਰਤਾ ਪੰਜਾਬ ਦੇ ਲੋਕ। ਮੈਂ ਤੁਹਾਨੂੰ ਦੱਸਾਂ, ਜੇ ਮੈਨੂੰ ਇਹੋ ਜਿਹਾ ਲੱਗਦਾ ਜਦੋਂ ਕਿਸਾਨਾਂ ਤੱਕ ਇਹ ਗੱਲ ਗਈ ਨਾ, ਜਿੱਥੇ ਜਿੱਥੇ ਇਹਨਾਂ ਨੇ ਇਨੈਗੋਰੇਸ਼ਨ ਕਰਨਾ, ਸਾਰੀ ਜਗ੍ਹਾ ਕਾਲੀਆਂ ਝੰਡੀਆਂ ਹੋਣਗੀਆਂ, ਤੁਸੀਂ ਦੇਖ ਲਿਓ। ਇਹ ਕੰਮ ਪੰਜਾਬ ਦੇ ਵਿੱਚ ਚੱਲਣਾ ਨਹੀਂ।
ਮੈਂ ਆ ਗਿਆ ਇੱਕ ਮਿੰਟ। ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ, ਤੁਸੀਂ ਇਹ ਕਿਹਾ ਕਿ ਵੈਸੇ ਤਾਂ ਜ਼ੋਰ ਹੋਣਾ ਚਾਹੀਦਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਐਨਰੋਲਮੈਂਟ ਕਿਵੇਂ ਵਧੇ, ਸਰਕਾਰੀ ਸਕੂਲਾਂ ਬਾਰੇ ਦੱਸਿਆ ਜਾਵੇ, ਪਰ ਤੁਹਾਨੂੰ ਨਹੀਂ ਲੱਗਦਾ ਐਨਰੋਲਮੈਂਟ ਵਧਾਉਣ ਦਾ ਇਹ ਵੀ ਇੱਕ ਤਰੀਕਾ ਹੋ ਸਕਦਾ ਨਾ? ਉਹ ਕਹਿਣਗੇ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਕੀ ਕੀ ਕੀਤਾ, ਨਵੇਂ ਟਾਇਲਟਸ ਬਣਾਏ, ਨਵੇਂ ਕਲਾਸਰੂਮ ਬਣਾਏ, ਨਵੀਂ ਚਾਰ ਦੀਵਾਰੀ ਕਰਾ ਦਿੱਤੀ, ਉਹਦੇ ਨਾਲ ਐਨਰੋਲਮੈਂਟ ਨੂੰ ਫਰਕ ਪੈਂਦਾ ਕਿ ਨਹੀਂ ਪੈਂਦਾ?
ਸਰ ਦੇਖੋ, ਇਹ ਜਿਹੜੇ ਰੂਟੀਨ ਦੇ ਕੰਮ ਇਹਨਾਂ ਨੂੰ ਕੌਣ ਨੋਟਿਸ ਕਰਦਾ, ਮੈਨੂੰ ਦੱਸੋ ਤੁਸੀਂ। ਉੱਥੇ ਕੁਆਲਿਟੀ ਐਜੂਕੇਸ਼ਨ ਦੀ ਲੋੜ ਹੈ, ਟੀਚਰ ਪੂਰੇ ਕਰਨ ਦੀ ਜ਼ਰੂਰਤ ਹੈ, ਟੀਚਰਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੀ ਜ਼ਰੂਰਤ ਹੈ। ਇਹ ਦਿਖਾਵੇਬਾਜ਼ੀ ਨੇ ਕੀ ਕਰ ਦੇਣਾ? ਇਹ ਦਿਖਾਵੇਬਾਜ਼ੀ ਪੰਜਾਬ ਦੀ ਸਿੱਖਿਆ ਨਹੀਂ ਸੁਧਾਰ ਸਕਦੇ। ਹਾਂ, ਸਰਕਾਰ ਵੋਟਾਂ ਲਈ ਜਾਂ ਹੋਰ ਦੂਜੇ ਕੰਮਾਂ ਲਈ ਕਹਿ ਸਕਦੀ, ਪਰ ਇਹ ਦਿਖਾਵੇਬਾਜ਼ੀਆਂ ਦੇ ਨਾਲ ਨਹੀਂ ਹੋ ਸਕਦਾ। ਇਹ ਸਿੱਖਿਆ ਸੁਧਾਰਨਾ ਬਹੁਤ ਇੱਕ ਸਹਿਜਤਾ ਦਾ ਕੰਮ ਹੈ। ਸਰਕਾਰ ਨੂੰ ਇਹਨੂੰ ਬਹੁਤ ਸਹਿਜਤਾ ਦੇ ਨਾਲ ਲੈਣਾ ਚਾਹੀਦਾ, ਟੀਚਰਾਂ ਦਾ ਸਹਿਯੋਗ ਲੈਣਾ ਚਾਹੀਦਾ। ਏਡੀ ਲੰਬੀ ਮੈਨ ਪਾਵਰ ਹੈ ਸਾਡੇ ਡਿਪਾਰਟਮੈਂਟ ਦੇ ਵਿੱਚ, ਕਿੰਨੀਆਂ ਉਹਨਾਂ ਦੀਆਂ ਸਮੱਸਿਆਵਾਂ ਹੈ, ਕਿੰਨੀਆਂ ਬੱਚਿਆਂ ਦੀਆਂ ਸਮੱਸਿਆਵਾਂ, ਕਿੰਨੀਆਂ ਲੋੜਾਂ ਹੈ ਸਕੂਲਾਂ ਦੀਆਂ, ਉਸ ਵਕਤ ਤੋਂ ਸਰਕਾਰ ਕੰਮ ਕਰੇ। ਇਹ ਕੀ ਮੈਂ ਸਾਡੀ ਸਮਝ ਤੋਂ ਪਰੇ ਹੈ ਸਰ।
ਹੂੰ
ਅੱਜ ਤੱਕ ਨਹੀਂ ਅਸੀਂ ਦੇਖਿਆ।
ਠੀਕ ਹੈ ਗੁਰਵਿੰਦਰ ਸਿੰਘ ਜੀ, ਹੁਣ ਜਿਹੜਾ ਵੀ ਇਹ ਪਲਾਨ ਦਿੱਤਾ ਗਿਆ ਹੈ, ਬੜਾ ਲੰਬਾ ਚੌੜਾ ਪਲਾਨ ਹੈ, ਉਹ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਪ੍ਰੋਫੈਸਰ ਸਾਹਿਬ ਨੇ ਵੀ ਕਿਹਾ ਕਿ ਨਾਨ ਅਕੈਡਮਿਕ ਕੰਮ ਹੈ, ਉਹਦਾ ਫਿਰ ਪ੍ਰਭਾਵ ਬੱਚਿਆਂ ਦੀ ਪੜ੍ਹਾਈ ਤੇ ਪਏਗਾ? ਕਿਉਂਕਿ ਦੋ ਡੇਢ ਮਹੀਨੇ ਦੀ ਤਾਂ ਫਿਰ ਛੁੱਟੀ ਵੀ ਹੋਣੀ ਹੈ ਗਰਮੀ ਦੀ, ਹੁਣੇ ਹੁਣੇ ਸੈਸ਼ਨ ਸ਼ੁਰੂ ਹੋਇਆ, ਤੇ ਉਹ ਇੱਕ ਟਾਈਮ ਜਿਹੜਾ ਹੁੰਦਾ ਉਹ ਬੜਾ ਧਿਆਨ ਦੇਣ ਵਾਲਾ ਹੁੰਦਾ ਬੱਚਿਆਂ ਤੇ।
ਇਹ ਸਰ ਡੈਫੀਨੇਟ ਪਏਗਾ। ਤੁਸੀਂ ਮੈਨੂੰ ਦੱਸੋ ਵੀ ਜਿਸ ਸਕੂਲ ਦੇ ਵਿੱਚ ਫੰਕਸ਼ਨ ਹੋਊਗਾ, ਉਸ ਸਕੂਲ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਤੇ ਦੋ ਤਿੰਨ ਦਿਨ ਬਾਅਦ ਤੇ ਪੜ੍ਹਾਈ ਨਹੀਂ ਹੁੰਦੀ।
ਹੂੰ
ਉਹਨਾਂ ਦਾ ਧਿਆਨ ਹੋਣਾ। ਜੇ ਸਾਡੇ ਅਧਿਕਾਰੀ ਨੇ ਆਉਣਾ ਹੋਵੇ ਉਦੋਂ ਹੀ ਸਕੂਲ ਨੂੰ ਇੰਨਾ ਹੋ ਜਾਂਦਾ ਧਿਆਨ ਰੱਖਣ ਦੀ ਜ਼ਰੂਰਤ ਪੈ ਜਾਂਦੀ, ਜਦੋਂ ਕਿਸੇ ਮੰਤਰੀ ਨੇ ਆਉਣਾ, ਕਿਸੇ ਐਮਐਲਏ ਨੇ ਆਉਣਾ, ਕਿਸੇ ਮੁੱਖ ਮੰਤਰੀ ਵੀ ਆ ਸਕਦਾ ਕਿਤੇ, ਉੱਥੇ ਤੁਸੀਂ ਦੱਸੋ ਕੀ ਅਵਸਥਾ ਬਣੀ, ਉਹਨਾਂ ਸਕੂਲਾਂ ਦੇ ਵਿੱਚ ਪੜ੍ਹਾਈ ਹੋਊਗੀ?
ਹੂੰ
ਸਰਕਾਰ ਨੂੰ ਧਿਆਨ ਬੱਚਿਆਂ ਦੀ ਪੜ੍ਹਾਈ ਵੱਲ ਦੇਣਾ ਚਾਹੀਦਾ।
ਹੂੰ
ਤੇ ਜਿਹੜਾ ਕੰਮ ਕਰਨ ਵਾਲੇ ਆ ਉਹ ਕੰਮ ਹੋਰ ਹੋ ਜਾਣ ਸਕੂਲਾਂ 'ਚ, ਫਿਰ ਪ੍ਰਚਾਰਾਂ ਦੀ ਕਿਤੇ ਜ਼ਰੂਰਤ ਪੈਂਦੀ ਹੈ। ਮੈਂ ਤੁਹਾਨੂੰ ਦੱਸਦਾ ਇੱਕ ਛੋਟੀ ਜਿਹੀ ਉਦਾਹਰਣ, ਮੇਰੇ ਆਪਣੇ ਪਿੰਡ ਸਕੂਲ ਹੈ, ਮੇਰੇ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹੇ ਉਹ ਮੇਰੇ ਪਿੰਡ ਸਕੂਲ ਹੈ, ਉੱਥੇ ਚਾਰ ਦੀਵਾਰੀ ਨਹੀਂ ਸੀ।
ਜੀ।
ਮੈਂ ਡੀਓ ਦਫ਼ਤਰ ਗਿਆ, ਮੈਂ ਡੀਓ ਦਫ਼ਤਰ ਦੇ ਅਮਲੇ ਫੈਲੇ ਨੂੰ ਜਾ ਕੇ ਕਿਹਾ ਵੀ ਯਾਰ ਸਾਡਾ ਉੱਥੇ ਪਲੇਗਰਾਉਂਡ ਹੈ, ਉੱਥੇ ਚਾਰ ਦੀਵਾਰੀ ਚਾਹੀਦੀ। ਦਸ ਪੰਦਰਾਂ ਸਾਲ ਦੀ ਗੱਲ ਹੋਣੀ ਹੈ।
ਜੀ।
ਉਹਨਾਂ ਨੇ ਪੰਜ ਲੱਖ ਅੱਸੀ ਹਜ਼ਾਰ ਰੁਪਏ ਸਾਨੂੰ ਜਿਹਦੇ ਸੈਂਕਸ਼ਨ ਕਰਕੇ ਫੜਾਤਾ।
ਹੂੰ
ਇਹ ਜਿਹੜੇ ਡੂੰਘੇ ਸਰ ਕੰਮ ਹੈ, ਇਹਨਾਂ ਕੰਮਾਂ ਦੇ ਲਈ ਕੀ ਗੱਲ ਹੁੰਦੀ? ਚਾਰ ਦੀਵਾਰੀਆਂ ਦੇ ਲਈ ਪੈਸੇ ਆ ਰਹੇ ਆ ਲਗਾਤਾਰ ਪਿਛਲੇ ਕਿੰਨੇ ਸਾਲਾਂ, ਉਹ ਚਾਰ ਦੀਵਾਰੀਆਂ ਬਣ ਰਹੀਆਂ, ਪਹਿਲਾਂ ਵੀ ਚੱਲ ਰਹੀਆਂ, ਜੇ ਕਿਤੇ ਕੋਈ ਢਹਿ ਜਾਂਦੀ ਉਹ ਵੀ ਬਣ ਜਾਂਦੀ। ਅਸੀਂ ਤਾਂ ਕਿੰਨੇ ਪੈਸੇ ਆਪਣੇ ਕੋਲੋਂ ਖਰਚ ਦਿੰਦੇ, ਕਿੰਨੇ ਬੱਚਿਆਂ ਦੀਆਂ ਅਸੀਂ ਫੀਸਾਂ ਦਿੰਦੇ, ਕਿੰਨੇ ਬੱਚਿਆਂ ਦੇ ਅਸੀਂ ਦਾਖਲੇ ਦਿੰਦੇ, ਕਿੰਨੇ ਬੱਚਿਆਂ ਨੂੰ ਯੂਨੀਫਾਰਮ ਦਿੰਦੇ। ਜਦੋਂ ਤੱਕ ਸਰਕਾਰ ਅੱਠਵੀਂ ਤੱਕ ਦੇ ਐਸਸੀ ਬੱਚਿਆਂ ਤੇ ਲੜਕੀਆਂ ਨੂੰ ਯੂਨੀਫਾਰਮ ਦਿੰਦੀ ਸੀ, ਸਾਡੇ ਕੋਲ ਜਿਹੜੇ ਦੂਜੇ ਬੱਚੇ ਬਚ ਜਾਂਦੇ ਤੇ ਉਹ ਬੜੇ ਘੱਟ ਗਿਣਤੀ 'ਚ ਹੁੰਦੇ ਤੇ ਹਰ ਜਮਾਤ ਦੇ ਵਿੱਚੋਂ ਪੰਜ ਬੱਚੇ ਬਚ ਗਏ, ਦਸ ਬੱਚੇ ਬਚ ਗਏ, ਸਾਡੇ ਪ੍ਰਿੰਸੀਪਲ ਅਸੀਂ ਆਪ ਇਕੱਠੇ ਕਰਕੇ ਪੈਸੇ ਅਸੀਂ ਉਹਨਾਂ ਬੱਚਿਆਂ ਨੂੰ ਵੀ ਦੇ ਦਿੰਦੇ ਸੀ ਨਾਲ।
ਹੂੰ
ਇਹ ਇਹਨਾਂ ਕੰਮਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਇਹ ਪ੍ਰਚਾਰ ਤੰਤਰ ਦੇ ਵਿੱਚ ਜੇ ਤੁਸੀਂ ਟੀਚਰਾਂ ਨੂੰ ਇੰਨੇ ਇਨਵੋਲਵ ਕਰੋਗੇ ਸਰ, ਅਸੀਂ ਸਰਪੰਚ ਨੂੰ ਵੀ ਬੁਲਾਈਏ, ਅਸੀਂ ਇਹਨਾਂ ਦੇ ਹੋਰ ਅਹੁਦੇਦਾਰਾਂ ਨੂੰ ਬੁਲਾਈਏ, ਉਹ ਸਾਡੇ ਸਕੂਲ ਆਣਗੇ, ਤੁਸੀਂ ਮੈਨੂੰ ਦੱਸੋ ਸਾਡੀ ਮਾਨਸਿਕਤਾ ਤੇ ਕੀ ਅਸਰ ਪਊਗਾ ਉਸ ਦਾ?
ਬਿਲਕੁਲ ਠੀਕ ਗੱਲ।
ਸਾਨੂੰ ਤਾਂ ਦੁਆ ਸਲਾਮ ਦੇ ਵਿੱਚ ਟਾਈਮ ਲੱਗ ਜਾਊਗਾ।
ਹੂੰ ਗੁਰਵਿੰਦਰ ਸਿੰਘ, ਤੁਹਾਨੂੰ ਲੱਗਦਾ ਕਿ ਆ ਜਿਹੜਾ, ਚਲੋ ਰਕਮ ਤਾਂ ਭਾਵੇਂ ਵੱਡੀ ਨਹੀਂ ਆ ਪੱਚੀ ਕਰੋੜ ਰੁਪਏ, ਪਰ ਬੜੇ ਹੋਰ ਵੀ ਕਾਰਜ ਨੇ, ਬੜੀਆਂ ਚੀਜ਼ਾਂ ਹੋਰ ਵੀ ਨੇ, ਜੇ ਉੱਥੇ ਲਾਏ ਜਾਂਦੇ ਤਾਂ ਜ਼ਿਆਦਾ ਬਿਹਤਰ ਹੁੰਦਾ?
ਨਹੀਂ ਸਰ, ਪੱਚੀ ਕਰੋੜ ਰੁਪਏ ਦੇਖੋ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਵੀ ਸਰਕਾਰ ਲਈ ਕੁਝ ਨਹੀਂ ਹੈ, ਪਰ ਜੇ ਤੁਸੀਂ ਪੱਚੀ ਕਰੋੜ ਨੂੰ ਕਰੋ, ਪੱਚੀ ਸੌ ਲੱਖ ਹੈ।
ਹਾਂ,
ਕਿੰਨੇ ਹੀ ਆਪਾਂ ਸਕੂਲਾਂ ਦੇ ਵਿੱਚ ਕਿਹੜੀਆਂ ਜਿਹੜੀਆਂ ਬੇਸਿਕ ਚੀਜ਼ਾਂ, ਤੁਸੀਂ ਇੱਕ ਲੱਖ ਰੁਪਇਆ ਦੋ ਲੱਖ ਰੁਪਇਆ ਸਕੂਲ ਨੂੰ ਰਿਪੇਅਰ ਕਰਾਉਣ ਦਾ ਦੇ ਦਿਓ ਤੇ ਸਕੂਲ ਆਪਣੀਆਂ ਲੋੜਾਂ ਪੂਰੀਆਂ ਕਰ ਲੈਂਦਾ ਉਹਦੇ ਚੋਂ।
ਹੂੰ
ਕਿੰਨੇ ਅਸੀਂ ਹੋਰ ਸੁਧਾਰ ਕਰ ਲੈਂਦੇ, ਸਾਡੇ ਖੇਡਾਂ ਵਾਲੇ ਬੱਚਿਆਂ ਨੂੰ ਸਮਾਨ ਦੇ ਦਿੰਦੇ, ਪੜ੍ਹਨ ਵਾਲੇ ਬੱਚਿਆਂ ਨੂੰ ਦੇ ਦਿੰਦੇ, ਕੋਈ ਬੱਚਾ ਆਉਣ ਜਾਣ ਦੀ ਸਹੂਲਤ ਹੈ ਉਹ ਅਸੀਂ ਦੇ ਦਿੰਦੇ ਨਾਲ ਲੱਗਦੀ।
ਹੂੰ
ਇਹ ਇਹ ਚੀਜ਼ਾਂ ਨਹੀਂ ਸਰ, ਪੱਚੀ ਕਰੋੜ ਬਹੁਤ ਹੈ, ਪੱਚੀ ਕਰੋੜ ਨੂੰ ਮਾਮੂਲੀ ਵੀ ਨਾ ਆਪਾਂ ਸਮਝੀਏ।
ਠੀਕ ਹੈ ਪ੍ਰੋਫੈਸਰ ਸਾਹਿਬ, ਪ੍ਰੋਫੈਸਰ ਸਾਹਿਬ ਇਹ ਵਾਲਾ ਜਿਹੜਾ ਮਾਡਲ ਹੈ ਇਹ ਤੁਹਾਨੂੰ ਲੱਗਦਾ ਦਿੱਲੀ ਤੋਂ ਆਇਆ ਪ੍ਰਚਾਰ ਮਾਡਲ?
ਉਹ ਗੱਲ ਪਤਾ ਕੀ ਆ, ਉੱਥੋਂ ਭੱਜ ਗਏ ਆ ਇਹ, ਇਹਨਾਂ ਨੂੰ ਪਤਾ ਉੱਥੇ ਜੇਲ੍ਹਾਂ 'ਚ ਜਾਣਾ, ਜੇਲ੍ਹਾਂ 'ਚੋਂ ਹੀ ਆਏ ਆ, ਜੇਲ੍ਹਾਂ 'ਚੋਂ ਨਿਕਲੇ ਹੀ ਸੀਗੇ ਤੇ ਗਾਂਹ ਲੋਕਾਂ ਨੇ ਮਨਜ਼ੂਰ ਨਹੀਂ ਕੀਤਾ, ਉੱਥੋਂ ਹਤਾਸ਼ ਹੋਏ, ਹੁਣ ਇਹ ਇੱਥੇ ਆਣ ਵੜੇ ਆ ਤੇ ਇਹ ਕਹਿੰਦੇ ਆ ਕਿ ਇਸ ਘਰ ਦੇ ਵਿੱਚ ਅਸੀਂ ਉੱਥੇ ਵਾਲੇ ਮਾਡਲ ਦਾ ਜਿੰਨਾ ਸ਼ੋਰ ਮਚਾਇਆ ਜਾਏ ਮਚਾਈਏ। ਆ ਤੁਹਾਡੇ ਪਿੱਛੇ ਸਰਵੇ ਹੋਈ ਆ, ਜਿਹੜੇ ਰੈਗੂਲਰ ਸਰਵੇ ਕਰਦੇ ਰਹਿੰਦੇ ਆ ਉਹ ਅਫਸਰ ਵੇਖਣ ਹੁੰਦੇ ਆ, ਤੇ ਉਹਦੇ ਚ ਪਤਾ ਲੱਗੇਗਾ ਕਿ ਮੈਜੋਰਿਟੀ ਜਿਹੜੇ ਬੱਚੇ ਆ ਉਹ ਪ੍ਰਾਈਵੇਟ ਸਕੂਲਾਂ 'ਚ ਆ। ਕੀ ਇਹਨਾਂ ਨੇ ਵੱਡਾ ਇਨਕਲਾਬ ਇੱਥੇ ਕਰ ਦਿੱਤਾ, ਕ੍ਰਾਂਤੀ, ਸਿੱਖਿਆ ਕ੍ਰਾਂਤੀ। ਟਾਇਲਟ ਬਣਾਉਣੀਆਂ ਜ਼ਰੂਰੀ ਹੈਗੀਆਂ, ਰਿਪੇਅਰ ਕਰਨੀਆਂ ਜ਼ਰੂਰੀ ਹੈਗੀਆਂ, ਟੂਟੀਆਂ ਟਾਟੀਆਂ ਲਾਉਣੀਆਂ ਆ। ਹੁਣ ਸਾਡੇ ਘਰਾਂ 'ਚ ਹੁੰਦਾ, ਸਾਡੇ ਤੇ ਕੋਈ ਇਨੈਗੋਰੇਸ਼ਨ ਕਰਨਾ ਹੁੰਦਾ ਨਹੀਂ ਆ। ਮੈਂ ਵੀ ਭਗਵੰਤ ਮਾਨ ਨੂੰ ਚਿੱਠੀ ਲਿਖਣੀ ਆ ਕਿ ਮੈਂ ਵੀ ਬਾਹਰਲਾ ਇੱਕ ਪਿੰਜਰਾ ਤੋਤਿਆਂ ਲਈ ਲਿਆ ਕੇ ਰੱਖਿਆ, ਉਹਦਾ ਇਨੈਗੋਰੇਸ਼ਨ ਕਰ ਜੇ। ਤੇ ਕੀ ਗੱਲਾਂ ਆ, ਇਹਨਾਂ ਨੂੰ ਆਪ ਸਮਝਣਾ ਚਾਹੀਦਾ ਕਿ ਕੀ ਜਿਹੜੀ ਸਰਕਾਰ ਇੰਨੀ ਵਿਹਲੀ ਹੋ ਗਈ ਹੈ ਕਿ ਹੁਣ ਉਹ ਟਾਇਲਟ ਦਾ ਜਾ ਕੇ ਉਦਘਾਟਨ ਕਰੂਗੀ, ਜਿਹੜੀ ਬਾਹਰਲੀ ਚਾਰ ਦੀਵਾਰੀ ਰਿਪੇਅਰ, ਚਾਰ ਇੱਟਾਂ ਲਾਈਆਂ ਜਾਂ ਉਹਨੂੰ ਟੀਪ ਟਾਪ ਕੀਤਾ ਉੱਥੇ, ਉਹਨੂੰ ਇਨੈਗੋਰੇਸ਼ਨ ਕਰਨ ਜਾਂ ਤੁਸੀਂ ਵਿਹਲੜੇ ਆ। ਇਹਦਾ ਮਤਲਬ ਤੁਹਾਡੇ ਕੋਲ ਕੰਮ ਕੋਈ ਨਹੀਂ, ਨਾ ਤੁਸੀਂ ਕੰਮ ਕਰਨਾ ਚਾਹੁੰਦੇ ਆ, ਨਾ ਤੁਹਾਡੇ ਕੋਲ ਪੈਸੇ ਆ। ਹੁਣ ਤੁਸੀਂ ਪ੍ਰਚਾਰ ਦੇ ਸਹਾਰੇ ਆਪਣਾ ਜਿਹੜਾ ਟਾਈਮ ਪਾਸ ਕਰਕੇ ਲੋਕਾਂ 'ਚ ਭਰਮ ਭਾਖ ਕਰਨਾ ਚਾਹੁੰਦੇ ਆ, ਖੜਾ ਕਰਨਾ ਚਾਹੁੰਦੇ ਆ ਕਿ ਬਹੁਤ ਵੱਡੀ ਕ੍ਰਾਂਤੀ ਹੋ ਗਈ ਆ। ਇੰਜ ਨਹੀਂ ਲੋਕਾਂ ਨੇ ਮੰਨਣਾ ਹੈ। ਲੋਕਾਂ ਨੇ ਆਪਣੇ ਬੱਚਿਆਂ ਨੂੰ ਦੇਖਣਾ, ਆਪਣੇ ਟੀਚਰਾਂ ਨੂੰ ਦੇਖਣਾ। ਟੀਚਰ ਖੁਦ ਮਾਂ-ਬਾਪ ਹੈਗੇ ਆ, ਉਹ ਦੇਖਦੇ ਹੀ ਆ ਕੀ ਕੁਝ ਹੋ ਰਿਹਾ, ਕੀ ਉਹ ਇਹਨਾਂ ਦਾ ਚੰਗਾ ਪ੍ਰਭਾਵ ਲੈ ਕੇ ਜਾਣਗੇ। ਜਿਸ ਤਰ੍ਹਾਂ ਤੁਹਾਡੇ ਸਾਹਮਣੇ ਗੁਰਵਿੰਦਰ ਹੁਣੀ ਕਹਿ ਰਹੇ ਆ, ਸਾਰੇ ਟੀਚਰਾਂ ਨੇ ਭਾਵੇਂ ਬੋਲ ਨਾ ਸਕਣ ਕਿਉਂਕਿ ਗਵਰਨਮੈਂਟ ਦੇ ਇੱਕ ਕਿਸਮ ਦੀ ਗੁਲਾਮੀ ਹੁੰਦੀ ਹੈ ਗਵਰਨਮੈਂਟ ਜੌਬ ਦੇ ਵਿੱਚ, ਪਰ ਉਹਦੇ ਬਾਵਜੂਦ ਮੈਸੇਜ ਕੋਈ ਚੰਗਾ ਨਹੀਂ ਜਾਊਗਾ।
ਪ੍ਰੋਫੈਸਰ ਸਾਹਿਬ, ਇਸ ਤਰ੍ਹਾਂ ਦੇ ਰੂਟੀਨ ਵਰਕ, ਕਿਉਂਕਿ ਗੁਰਵਿੰਦਰ ਹੁਣਾਂ ਨੇ ਵੀ ਕਿਹਾ ਕਿ ਰੂਟੀਨ ਵਰਕ ਨੇ, ਇਸ ਤਰ੍ਹਾਂ ਦੇ ਰੂਟੀਨ ਵਰਕ ਨੂੰ ਸਿੱਖਿਆ ਕ੍ਰਾਂਤੀ ਦਾ ਨਾਮ ਦੇਣਾ ਠੀਕ ਹੈ? ਇਹ ਇਹ ਕਿੱਦਾਂ ਦੀ ਸਿੱਖਿਆ ਕ੍ਰਾਂਤੀ ਹੈ? ਉਹ ਕਹਿੰਦੇ ਨੇ
ਕਿ ਉਹਨਾਂ ਦੇ ਮਨ ਵਿੱਚ ਹੋਰ ਕੀ ਆ ਵੀ ਜਿੰਨਾ ਪ੍ਰਚਾਰ ਕਰੋਗੇ ਉਹੀ ਕ੍ਰਾਂਤੀ ਹੈ। ਮੈਂ ਤੇ ਗੱਲਾਂ ਦੀ ਕ੍ਰਾਂਤੀ ਹੈ, ਸਿੱਖਿਆ ਦੀ ਕ੍ਰਾਂਤੀ ਨਹੀਂ ਹੈਗੀ। ਪਰ ਗੱਲਾਂ ਕਰਨ ਦੇ ਵਿੱਚ ਤੇ ਭਗਵੰਤ ਮਾਨ ਨੂੰ ਕੋਈ ਮਾਤ ਨਹੀਂ ਪਾ ਸਕਦਾ, ਸਾਡੇ ਬਥੇਰੇ ਬੰਦੇ ਆ। ਪਰ ਮੈਂ ਇੱਕ ਗੱਲ ਅੱਗੇ ਕਿਸੇ ਦਿਨ ਕਹੀ ਸੀਗੀ ਕਿ ਪੰਜਾਬ ਨੂੰ ਇਹੋ ਜਿਹੀਆਂ ਧਿਰਾਂ ਨੇ, ਇਹੋ ਜਿਹੀ ਰਾਜਨੀਤੀ ਨੇ ਬਿਲਕੁਲ ਯੂਕਰੇਨ ਵਾਲਾ ਹਾਲ ਬਣਾਤਾ। ਜਿਹੜਾ ਆਉਂਦਾ ਇੱਥੋਂ ਲੁੱਟ ਕੇ ਲੈ ਜਾਂਦਾ। ਇੱਕ ਅਖਾੜਾ ਬਣਾਇਆ ਵਿਰੋਧੀ ਇੰਟਰਨੈਸ਼ਨਲ ਸ਼ਕਤੀਆਂ ਦਾ, ਏਜੰਸੀਆਂ ਦਾ, ਦੇਸ਼ ਦੀਆਂ ਏਜੰਸੀਆਂ ਦਾ, ਦਿੱਲੀ ਵਾਲੀਆਂ ਸ਼ਕਤੀਆਂ ਦਾ, ਰਾਜਨੀਤਿਕ ਸ਼ਕਤੀਆਂ ਦਾ ਇੱਕ ਅਖਾੜਾ ਬਣਾਇਆ ਜਿਹੜਾ ਆਉਂਦਾ। ਹੁਣ ਇੱਥੇ ਕਰਦੇ ਕੀ ਆ, ਮੈਨੂੰ ਨਹੀਂ ਸਮਝ ਆਉਂਦੀ। ਇਹਨਾਂ ਨੇ ਵੀ ਉੱਥੇ ਇਨੌਗੂਰੇਸ਼ਨਾਂ 'ਚ ਬਹਿਣਾ ਸਾਰਿਆਂ ਨੇ, ਤੁਰੇ ਫਿਰਦੇ ਆ ਸਾਰੇ ਵਿਹਲੇ। ਇਹ ਜਾ ਕੇ ਉੱਥੇ ਸਿਸੋਦੀਆ ਦਾ ਚਿਹਰਾ ਹੁਣ ਪਾਲਿਸ਼ ਕਰਨਾ ਚਾਹੁੰਦੇ ਆ ਤੇ ਦੱਸਣਾ ਦਿੱਲੀ ਵਾਲਿਆਂ ਨੂੰ ਚਾਹੁੰਦੇ ਆ ਕਿ ਸਾਨੂੰ ਹੱਥ ਨਾ ਪਾਇਓ, ਅਸੀਂ ਪੰਜਾਬ 'ਚ ਬੈਠੇ ਆ, ਪੰਜਾਬ ਦੇ ਲੋਕ ਬੜੇ ਤਕੜੇ ਆ। ਇਹ ਮੈਸੇਜ ਦੇਣਾ ਇਹਨਾਂ ਗੱਲਾਂ 'ਚੋਂ ਚਾਹੁੰਦੇ ਆ। ਇਹ ਬਚ ਨਹੀਂ ਸਕਦੇ। ਜੇ ਕੰਮ ਕਰਨਗੇ ਤੇ ਤਾਂ ਹੀ ਲੋਕ ਇਹਨਾਂ ਦੇ ਨਾਲ ਖੜੇ ਹੋਣਗੇ, ਤੇ ਜੇ ਇਹਨੇ ਆਪਣੇ ਲੀਡਰਾਂ ਨੂੰ ਬਚਾਉਣ ਲਈ ਪੰਜਾਬ ਦੇ ਖਰਚੇ ਕਰਕੇ ਲੱਗੇ ਹੋਏ ਆ, ਉਹ ਇਸ ਤਰੀਕੇ ਨਾਲ ਬਚ ਨਹੀਂ ਪਾਉਣਗੇ। ਉਹਨਾਂ ਨੂੰ ਆਪਣੀ ਜਗ੍ਹਾ ਤੇ ਦਿੱਲੀ ਭੇਜਣ, ਆਪ ਆਪਣੇ ਕੰਮ ਤੇ ਆ ਜਾਣ। ਇਹ ਜਿਹੜਾ ਭੰਡੀ ਪ੍ਰਚਾਰ ਆ ਨਾ, ਇਸ ਨੂੰ ਬੰਦ ਕਰਨ ਤੇ ਧਰਾਤਲ ਤੇ ਕੰਮ ਕਰਨਾ ਸ਼ੁਰੂ ਕਰਨ। ਇਹ ਤੇ ਖੁਦ ਹੀ ਕਹਿੰਦੇ ਸੀਗੇ ਸਾਡਾ ਕੰਮ ਬੋਲਦਾ ਜੀ, ਸਾਡਾ ਕੰਮ ਬੋਲਦਾ, ਤੇ ਹੁਣ ਕੰਮ ਨਹੀਂ ਬੋਲਦਾ, ਹੁਣ ਤੁਹਾਡੇ ਫੀਤੇ ਬੋਲਣਗੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ। ਗੁਰਵਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਮੈਨੂੰ ਇੱਕ ਛੋਟੇ ਜਿਹੇ ਬ੍ਰੇਕ ਲਈ ਇੱਥੇ ਰੁਕਣਾ ਪਏਗਾ। ਬੜਾ ਅਹਿਮ ਮਸਲਾ ਸੀਗਾ ਕਿ ਜਿਸ ਸਿੱਖਿਆ ਕ੍ਰਾਂਤੀ ਦੀ ਗੱਲ ਕੀਤੀ ਜਾ ਰਹੀ ਸੀ, ਉਹ ਸਿੱਖਿਆ ਕ੍ਰਾਂਤੀ ਆਖਰਕਾਰ ਹੈ ਕੀ? ਬਹੁਤੇ ਲੋਕਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਇਹ ਜਿਹੜਾ ਵੀ ਸਿੱਖਿਆ ਕ੍ਰਾਂਤੀ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਸਿੱਖਿਆ ਨੀਤੀ ਨਾਲ ਸੰਬੰਧਿਤ ਹੋਏਗੀ, ਪੜ੍ਹਾਈ ਨਾਲ ਸੰਬੰਧਿਤ ਹੋਏਗੀ, ਬੱਚਿਆਂ ਦੇ ਨਾਲ ਸੰਬੰਧਿਤ ਹੋਏਗੀ, ਪਰ ਇਹ ਉਹਦੇ ਨਾਲ ਸੰਬੰਧਿਤ ਨਾ ਹੋ ਕੇ ਪਖਾਨਿਆਂ ਨਾਲ, ਕਲਾਸਰੂਮਸ ਦੇ ਨਾਲ, ਚਾਰ ਦੀਵਾਰੀ ਨਾਲ ਹੀ ਸੰਬੰਧਿਤ ਹੈ।